ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੈਰੋਂ ਜਦੋਂ ਦੋਸਤੋ ਆਪਾਂ ਵਿਜ਼ਿਟ ਕਰਦੇ ਹਾਂ ਤੇ ਗ੍ਰੈਂਡ ਕੈਰੋਂ ਪੈਲਸ ਦੇ ਬਿਲਕੁਲ ਨਾਲੋਂ ਇੱਕ ਸੜਕ ਨਿਕਲਦੀ ਆ, ਉਹ ਵੀਰ ਝੰਡਾ ਸਿੰਘ ਹੋਣਾਂ ਦੀਆਂ ਬਾਹਰ ਬਾਈਕਾਂ ਤੇ ਆ ਜਾਂਦੀ ਆ। ਠੀਕ ਹੈ ਜੀ। ਤੇ ਪਹਿਲਾਂ ਕਾਫੀ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਸਮੇਂ-ਸਮੇਂ ਦੇ ਨਾਲ। ਅੱਜ ਵੀ ਤਕਰੀਬਨ ਕੋਈ ਟੋਟਲ ਨਗ ਜਿਹੜੇ ਆ ਦੋਸਤੋ, ਵੈਸੇ ਤਾਂ 12-14 ਨਗ ਨੇ। ਫਿਲਹਾਲ ਜਿਹੜੀ ਆਪਾਂ ਡਿਟੇਲ ਆ ਉਹ ਤੁਹਾਨੂੰ 6 ਨਗਾਂ ਦੀ ਦਵਾਂਗੇ ਤੇ 8-7 ਨਗ ਜਿਹੜੇ ਮੱਝਾਂ ਝੋਟੀਆਂ ਉਹ ਵੀ ਹੈਗੀਆਂ ਮੋਟੇ ਤੌਰ ਤੇ, ਉਹ ਵੀ ਤੁਹਾਨੂੰ ਇੱਕ ਵਾਰੀ ਝਾਤ ਮਰਵਾ ਦਾਂਗੇ। ਪਸ਼ੂ ਜਿਹੜੇ ਟੋਟਲ ਜਿਹੜੇ ਕੋਈ 12-14 ਨਗ ਜਿਹੜੇ ਅੱਜ ਮੌਜੂਦ ਆ। ਬਾਕੀ ਜਿਹੜਾ ਐਨੀਮਲ, ਜਿਹੜਾ ਪਸ਼ੂ ਵੀ ਪਸੰਦ ਆਊਗਾ, ਉਹਦੀ ਡਿਟੇਲ ਆ ਜਾਂ ਉਹਦੀ ਨਰਕ ਪਰਖ ਆ, ਤਸੱਲੀ ਆ, ਉਹ ਤੁਸੀਂ ਘਰ ਆਣ ਕੇ ਕਰ ਲਿਓ। ਤੇ ਪੂਰੀ ਗੱਲਬਾਤ ਆਪਾਂ ਵੀਰ ਝੰਡੇ ਦੇ ਨਾਲ ਕਰ ਲਾਂਗੇ ਦੋਸਤੋ। ਤੇ ਖਾਸ ਵਿਜ਼ਿਟ ਕੈਰੋਂ ਕਰਨੀ ਆ, ਪੱਟੀ ਤੋਂ ਕੋਈ 5-6 ਕਿਲੋਮੀਟਰ, 5 ਕਿਲੋਮੀਟਰ ਦੀ ਦੂਰੀ ਆ ਪਿੰਡ ਕੈਰੋਂ ਦੀ। ਤੇ ਆਓ ਲੈਂਦੇ ਹਾਂ ਵਧੇਰੇ ਡਿਟੇਲ। ਤਰੀਕ ਅੱਜ ਦੋਸਤੋ 12 ਅਪ੍ਰੈਲ ਤੇ ਸਮਾਂ ਕੋਈ ਮਾਰਨਿੰਗ ਦੇ 11:30 ਵਜੇ ਦਾ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਵੀਰ ਜੀ, ਠੀਕ ਠਾਕ?
ਬਹੁਤ ਵਧੀਆ, ਬਹੁਤ ਵਧੀਆ ਵੀਰ ਝੰਡੇ, ਠੀਕ ਠਾਕ ਜੀ?
ਹਾਂਜੀ, ਸਾਰਿਆਂ ਤੋਂ ਪਹਿਲਾਂ ਸਾਰੇ ਮੇਰੇ ਵੀਰ ਭਰਾਵਾਂ ਨੂੰ, ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੰਧੂ ਚੈਨਲ ਵੱਲੋਂ ਬਹੁਤ ਬਹੁਤ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ। ਗੁਰੂ ਮਹਾਰਾਜ ਬਾਜਾਂ ਵਾਲੇ ਦਾ ਦਿਹਾੜਾ ਵਾ, ਸੱਚੇ ਪਾਤਸ਼ਾਹ ਦਾ, ਤੇ ਸਾਰਿਆਂ ਨੂੰ ਸੁੱਖ ਸੁਖਾਨਾ ਮਹਾਰਾਜ ਵੇਖਣ ਦਾ ਬਲ ਬਖਸ਼ੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ, ਝੰਡੇ ਵੀਰ ਵੱਲੋਂ ਵਧਾਈਆਂ ਮਿਲ ਗਈਆਂ ਸਾਰੇ ਵੀਰਾਂ ਨੂੰ ਤੇ Rajsandhu Farming channel ਵੱਲੋਂ ਵੀ ਦੇਸ਼ ਵਿਦੇਸ਼ ਵਿੱਚ ਬੈਠੀਆਂ ਸਾਰੀਆਂ ਸੰਗਤਾਂ ਨੂੰ, ਸਿੱਖ ਭਾਈਚਾਰੇ ਨੂੰ, ਸਮੂਹ ਭਾਈਚਾਰੇ ਨੂੰ, ਠੀਕ ਹੈ ਜੀ, ਲੱਖ ਲੱਖ ਕਰੋੜ ਕਰੋੜ, ਠੀਕ ਹੈ ਜੀ, ਵਿਸਾਖੀ ਦੀਆਂ ਮੁਬਾਰਕਾਂ ਹੋਣ। ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਰੇ, ਠੀਕ ਹੈ ਜੀ, ਸਮੂਹ ਪੰਜਾਬੀਆਂ ਨੂੰ, ਸਮੂਹ ਭਾਈਚਾਰੇ ਨੂੰ, ਦੇਸ਼ ਵਿਦੇਸ਼ ਵਿੱਚ ਬੈਠੇ ਵੀਰਾਂ ਨੂੰ। ਤੇ ਦਿਨ ਦੁੱਗਣੀ ਤੇ ਰਾਤ ਚੌਗਣੀ ਇਸੇ ਤਰ੍ਹਾਂ ਤੁਸੀਂ ਤਰੱਕੀ ਕਰਦੇ ਰਹੋ। ਤੇ ਅੱਛਾ ਵੀਰ ਝੰਡੇ, ਕਿਵੇਂ ਮੇਲੇ ਮੂਲੇ ਦੀਆਂ ਤਿਆਰੀਆਂ ਵੀ ਨਾਲ ਦੀ ਨਾਲ ਚੱਲੀ ਜਾਂਦੀਆਂ? ਪਸ਼ੂ ਕਿੰਨੇ ਲੈ ਕੇ ਜਾ ਰਹੇ ਜੀ?
ਹਾਂਜੀ, ਪਸ਼ੂ ਨਾ ਜੀ ਹੋਣਗੇ ਕੁਛ 15-16 ਨਗ ਸੰਧੂ ਸਾਹਿਬ।
ਅੱਛਾ ਜੀ।
ਹਾਂਜੀ, 5-6 ਨਗ ਚੱਲ ਗਏ ਆ।
ਹਾਂਜੀ।
ਤੇ ਕੁਛ ਤੁਰੀਆਂ ਜਾਣ ਡਈਆਂ ਮਈਆਂ ਸਹਿਜੇ ਸਹਿਜੇ। ਹਾਂਜੀ, ਆ ਕੱਲ੍ਹ ਗਏ ਆ, ਛੇ ਕੁ ਨਗ ਕੱਲ੍ਹ ਖੜੇ ਆ। ਤੇ ਅੱਜ ਖੜਨੇ ਆ, ਅੱਠ ਕੁ ਮਈਆਂ ਅੱਜ ਜਾਣਗੀਆਂ।
ਠੀਕ ਹੈ ਜੀ।
ਤੇ ਬਾਕੀ ਜਿਵੇਂ ਜਿਵੇਂ ਨਾਲ ਮਗਰੋਂ ਮਿਲਦੀਆਂ ਗਈਆਂ ਤੁਰੇ ਜਾਣੇ। ਹਾਂਜੀ, 15-16 ਨਗ ਹੋਣਗੇ ਆਪਣੇ ਕੋਲ ਉੱਤੇ ਵੀ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਜਿਹੜੇ ਇੱਥੇ ਮੌਜੂਦ ਇੰਨੇ ਕੁ ਹੈਗੇ, 14-15 ਨਗ ਹੈਗੇ ਆ।
ਠੀਕ। ਬਿਲਕੁਲ ਜੀ।
ਸਾਰੇ ਟੋਟਲ 16-17 ਨਗ ਆ ਜੀ।
ਠੀਕ ਹੈ ਜੀ।
ਹਾਂਜੀ, ਮਈਆਂ ਗੱਭਣਾਂ ਵੀ ਆ, ਸੂਈਆਂ ਵੀ ਆ, ਚੰਗੀਆਂ ਝੋਟੀਆਂ ਵੀ, ਹੌਲੇ ਮੁੱਲ ਵਾਲੀਆਂ ਵੀ, ਭਾਰੇ ਮੁੱਲ ਵਾਲੀਆਂ ਵੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲੈ ਵੀ ਝੰਡੇ ਵੀਰ, ਸ਼ੁਰੂਆਤ ਕਰ ਲਈਏ।
ਹਾਂ।
ਇਧਰੋਂ ਮੱਝਾਂ ਵਾਲੇ ਪਾਸਿਓਂ ਸ਼ੁਰੂਆਤ ਕਰ ਲਈਏ ਆਪਾਂ।
ਹਾਂਜੀ।
ਠੀਕ ਆ। ਸੋ ਮੱਝਾਂ ਵਾਲੇ ਪਾਸਿਓਂ ਦੋਸਤੋ ਸ਼ੁਰੂਆਤ ਕਰ ਲੈਂਦੇ ਆ। ਇੱਕ ਮੱਝ ਬੂਰੀ ਤੁਹਾਨੂੰ ਦਿਖਾਵਾਂਗੇ, ਤੋਕੜ ਅੱਗੇ AI ਵੀ ਹੋਈ ਇਹਨਾਂ ਮੱਝਾਂ ਨੂੰ, ਕਿੰਨੇ ਕਿੰਨੇ ਦਿਨਾਂ ਦੀਆਂ ਬਣੀਆਂ, ਕਿੰਨਾ ਦੁੱਧ ਇਹਨਾਂ ਥੱਲੇ, ਉਹ ਪੂਰੀ ਗੱਲਬਾਤ ਕਰਦੇ ਆ।
ਇੱਕ ਪਹਿਲੇ ਨੰਬਰ ਤੋਂ ਝੰਡੇ ਵੀਰ ਜਿਹੜੀ ਆ ਵੱਡੀ ਕਾਲੀ ਮੋਹਰੀ ਦੇ ਵਿੱਚ ਮੱਝ ਜਿਹੜੀ ਕਾਲੀ ਆ, ਇਹਦੀ ਡਿਟੇਲ ਕਰ ਦਈਏ।
ਹਾਂਜੀ,
ਸੂਆ ਕਿੰਨਵੇਂ ਦੇ ਵਿੱਚ ਤੇ ਕਿੰਨੇ ਕੁ ਮਹੀਨੇ ਸਮੇਂ ਦੀ ਗੱਭਣ ਆ?
ਇਹ ਵੀਰ ਜੀ ਮੰਨ ਲਓ ਵੀ ਕੋਈ ਦੂਜੇ ਲਈ ਤਿਆਰ ਗਿਣ ਲੇਗਾ, ਤੀਜੇ ਲਈ ਗਿਣ ਲੇ ਵੀਰ ਜੀ। ਇਹ ਪਿੱਛੋਂ ਤੇ ਹਰਿਆਣਿਓਂ ਆਈ ਆ ਝੋਟੀ।
ਅੱਛਾ ਜੀ।
ਇਹਦੇ ਦੁੱਧ ਤੇ ਵੀਰ ਜੀ ਇਹਦੇ ਥੱਲੇ ਸੀ 10 ਹੀ ਕਿਲੋ, ਪਰ ਹੁਣ 8 ਕਿਲੋ ਦੀ ਆਪਣੀ ਫੁੱਲ ਵੀਰ ਜੀ ਗਰੰਟੀ ਹੋਊਗੀ।
ਹਾਂ, 8 ਕਿਲੋ ਦੀ।
ਹਾਂਜੀ ਹਾਂਜੀ, 24 ਤਰੀਕ ਦੀ ਵੀਰ ਜੀ ਆ ਮੇਰੇ ਕੋਲ ਡਿਟੇਲ ਆ ਸਾਰੀ, ਕੋਈ ਗੱਲ ਨਹੀਂ। 24 ਤਰੀਕ ਦਾ ਮੈਂ ਆਪਦੇ ਹੱਥੀਂ ਟੀਕਾ ਭਰਾਇਆ ਵਾ ਇਹਨੂੰ ਕਰਮਾਂ ਵਾਲੀ ਨੂੰ।
ਹਾਂਜੀ,
ਆ ਵੇਖੋ 24/3, ਹਾਂਜੀ ਹਾਂਜੀ, ਤੇ ਹਾਂਜੀ 24/3/2024 ਨੂੰ ਨਵਾਬ ਦਾ ਵੇਖੋ ਅਰਜਨ ਕੰਗ, ਹਾਂਜੀ ਅਰਜਨ ਕੋਂਗੜ ਦਾ ਦੋ ਟੀਕੇ ਵੀਰ ਜੀ ਭਰਾਏ ਮੈਂ ਇਹਨੂੰ ਲਗਾਤਾਰ, ਇੱਕ ਅੱਜ ਇੱਕ ਅਗਲੇ ਦਿਨ।
24 ਮਾਰਚ ਨੂੰ। ਲਓ ਜੀ, ਅਰਜਨ ਕੁੰਗੜ ਦਾ। ਹਾਂ ਠੀਕ ਹੈ ਜੀ।
ਤੇ ਬਾਕੀ ਜਿਹੜਾ ਰਿਜ਼ਲਟ ਆ ਨਾ 100 ਚੋਂ 100% ਡਾਕਟਰ ਸਾਹਿਬ ਨੇ ਮੈਨੂੰ ਇਹ ਗੱਲ ਕਹੀ ਵੀ ਨਾਲ ਵਾਲਾ ਟੀਕਾ ਲਾ ਦਿਓ, ਉਹ ਲਵਾਇਆ ਸੀ ਨਾਲ ਤੇ ਵੰਡ ਘਟਾਇਆ ਕਰਕੇ ਹੁਣ 8 ਲੀਟਰ ਦੁੱਧ ਤਿਆਰ ਆ।
ਹਾਂ ਹਾਂ
ਤੇ ਬਾਕੀ ਵੀਰ ਜੀ ਮੈਂ ਨਾ ਚਲੋ ਆਦਤਾਂ ਦਾ ਪਤਾ ਲੱਗਦਾ ਵਾ, ਕਰਮਾਂ ਵਾਲੀ ਰੋਗੀ ਆ।
ਹਾਂ, ਰੁਕ ਗਈ ਆ, ਠਹਿਰ ਗਈ ਹੋਊਗੀ। ਠੀਕ ਆ।
ਹਾਂਜੀ ਠਹਿਰੀ ਆ ਕਰਮਾਂ ਵਾਲੀ।
ਅੱਛਾ, ਤੇ ਝੰਡੇ ਵੀਰ ਸੂਆ ਇੱਕ ਦੂਜੇ ਲਈ ਗੱਭਣ ਫਿਰ AI ਹੋਈ ਆ, ਇਹ ਪਹਿਲੇ ਸੂਏ 'ਚ ਚੱਲਣ ਡਈ ਆ।
ਹਾਂਜੀ ਹਾਂਜੀ, ਦੂਜੇ ਲਈ, ਹਾਂਜੀ ਹਾਂਜੀ, ਪਹਿਲੇ ਚ ਮੰਨ ਲਓ ਚੱਲਣ ਦਈ ਆ, ਤੇ ਬਾਕੀ ਹੁਣ ਦੂਜੇ ਲਈ ਇਹ ਮੰਨ ਲਓ ਵੀ ਹੋਈ ਆ ਤਿਆਰ।
ਹਾਂਜੀ ਠੀਕ ਆ ਜੀ। ਲਓ ਦੋਸਤੋ, ਅਰਜਨ ਕੁੰਗੜ ਬੁੱਲ ਦੀ ਜਿਹੜੀ ਦੋਸਤੋ AI ਹੋ ਚੁੱਕੀ ਆ, ਠੀਕ ਆ ਜੀ।
ਹਾਂਜੀ ਹਾਂਜੀ,
ਉਸ ਬੁੱਲ ਦਾ ਟੀਕਾ ਭਰਵਾਇਆ ਇਸ ਝੋਟੀ ਨੂੰ। ਵੱਡੇ ਕੱਦ ਬੁੱਤ ਦੇ ਵਿੱਚ ਆ, ਵੈਸੇ ਕੱਦ ਵੇਖ ਕੇ ਸਾਰੇ ਵੀਰਾਂ ਨੇ ਜੱਜਮੈਂਟ ਕਰ ਲੈਣੀ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ, ਠੀਕ ਆ ਜੀ।
ਇੱਕ ਇੱਕ ਲੱਖ ਚੱਕ ਦੋਹਾਂ ਦੇ ਮਾਣਾ ਪਾ ਦੇ ਵਿੱਚ ਪਾ ਦੇ
ਤੇ ਕੋਈ 25 26 27 25 26 27 ਦੇ ਨੇੜੇ ਤੇ ਜਿਹੜਾ ਤੁਹਾਨੂੰ ਤਰੀਕ ਨੋਟ ਕਰਵਾਤੀ ਆ ਵੀ ਉੱਥੇ ਕਿ ਜਿਹੜਾ ਟੀਕਾ ਭਰਵਾਇਆ ਹੈ, ਠੀਕ ਆ।
ਲੈ ਸਰ।
ਬਾਕੀ ਫੇਸ ਕੁਆਲਿਟੀ ਮੂੰਹ ਮੱਥੇ ਦੀ ਚੰਗੀ ਹੈ, ਠੀਕ ਆ ਜੀ। 8 ਕਿਲੋ ਦੁੱਧ ਇਸ ਝੋਟੀ ਦੇ ਥੱਲੇ ਹੁਣ ਹਾਜ਼ਰ ਆ, ਤੇ 8 ਕਿਲੋ ਤਾਂ ਜਿਹੜੀ ਹੁਣ ਦੋਸਤੋ ਇਹ ਚੱਲ ਰਹੀ ਆ, ਠੀਕ ਆ। ਬਾਕੀ ਚੋਣ ਚਾਣ ਚੰਗੀ ਹੈ ਝੰਡੇ ਵੀਰ।
ਵਧੀਆ ਵੀਰ ਜੀ, ਐ ਵਧੀਆ ਮੋਘੇ ਵਰਗੀ ਕੋਈ ਗੱਲ ਨਹੀਂ। ਬਾਕੀ ਮੈਂ ਇਹਨੂੰ ਹੁਣ ਐ ਸਾਰਾ ਜਿੱਦਣ ਦੀ ਇਹੀ ਹੋਈ ਆ ਨਾ ਉਦਣ ਦੀ ਮੈਂ ਰਾਜੀ ਵੀ ਹੋਣ ਲੱਗ ਪਈ ਤੇ ਪਿੰਡਾ ਵੀ ਦੱਸਣ ਲੱਗ ਪਿਆ ਵੀਰ ਜੀ ਮੈਂ ਤਾਂ।
ਹਾਂਜੀ ਹਾਂ ਲੈ
ਹਾਂਜੀ, ਬਾਕੀ ਚੋਈ ਚਵਾਈ ਕਈ ਮੇਰੇ ਵੀਰ ਆਖਣ ਵੀ ਮੰਨ ਲਓ ਕਿੱਦਾਂ ਮਾਲ ਚੋਇਆ ਚਵਾਇਆ ਸੰਧੂ ਸਾਹਿਬ ਜਾਣਾ ਸੀ, ਤੁਹਾਨੂੰ ਪਤਾ ਉਧਰ, ਤੇ ਮੁੜ ਕੇ ਮੈਂ ਕਿਹਾ ਵੀ ਕਈ ਵਾਰੀ ਤਾਂ ਨਹੀਂ ਟਾਈਮ ਵੀ ਨਹੀਂ ਤੁਹਾਡਾ ਲੱਗਦਾ, ਤਾਂ ਅੱਜ 5-7 ਦਿਨ ਹੋ ਗਏ ਤੁਹਾਨੂੰ ਉਡੀਕਣ ਦਿਆਂ ਨੂੰ, ਕਦੀ ਇੱਧਰ ਕਦੀ ਉੱਧਰ ਹੋਈ ਗਿਆ।
ਹਾਂ ਬਿਲਕੁਲ, ਹਾਂ ਨਹੀਂ ਬਿਲਕੁਲ
ਚਲੋ ਮਾਲ ਤੁਰਿਆ ਆਉਂਦਾ, ਤੁਰਿਆ ਵੇਖਦਾ ਜਾਂਦਾ ਹੈ।
ਵੇਖਦਾ ਜਾਂਦਾ।
ਹਾਂਜੀ ਹਾਂਜੀ,
ਤੇ ਝੰਡੇ ਦਾ ਮੁੱਲ ਵੀ ਦੱਸ ਦਈਏ ਕੀ ਕਰਦੇ ਆ?
ਮੁੱਲ ਤੇ ਵੀਰ ਜੀ ਭਾਵੇਂ ਜਿੱਦੀ ਮੈਂ ਆ, ਭਾਵੇਂ ਜਿੱਦਾਂ ਜਿੰਨਾ ਮਰਜ਼ੀ ਕਰ ਲਈਏ, ਭਾਵੇਂ 75 ਵੀ ਕਰ ਲਈਏ, ਜੋ ਮਰਜ਼ੀ ਕਰ ਲਈਏ, ਤੇ ਪਰ ਨਹੀਂ 70 ਚੋਂ ਵੀਰ ਜੀ ਮਾਨਤਾਨ ਕਰ ਦਈਏ।
70 ਚੋਂ।
ਹਾਂਜੀ ਹਾਂਜੀ, 66,000 ਦੀ ਦੇ ਦਾਂਗੇ ਵੀਰ ਜੀ ਇਦਾਂ ਹੀ।
ਲਓ ਜੀ, 66,000 ਦੀ ਦੋਸਤੋ ਇੱਕ ਪੂਰੀ ਬਰਾਂਡੇ ਜਿੱਡੀ ਤੁਹਾਨੂੰ ਇਹ ਝੋਟੀ ਮਿਲ ਜੂਗੀ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂ ਹਾਂਜੀ ਹਾਂ ਹਾਂਜੀ
ਤੇ ਦੂਰੋਂ ਨੇੜੇ ਕੋਈ ਵੀਰ ਤੁਰਨਾ ਚਾਹੁੰਦਾ ਜਾਂ ਆ ਰਿਹਾ ਇਸ ਝੋਟੀ ਤੇ, ਤੇ ਇਹ ਮੰਨ ਕੇ ਤੁਸੀਂ ਇੱਕ ਆਈਡੀਆ ਰੱਖ ਕੇ ਵੀ ਫੁੱਲ ਵੱਡੀ ਹਾਈਟ ਦੀ ਕੱਦ ਕਾਠ ਵਾਲੀ ਝੋਟੀ ਹੈ, ਚੰਗੀ ਵੇਲ ਵੱਟੇ ਵਾਲੀ ਹੈ।
ਹਾਂਜੀ
ਬਾਕੀ ਪਸੰਦ ਆਊਗੀ ਜੇ ਨਿੱਤਰ ਆਈ ਅੱਗੇ ਕਿਸੇ ਵੀਰ ਦੀ ਕਿਸਮਤ ਵੀ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਨਿਤਰੂਗੀ ਕਰਮਾਂ ਵਾਲੀ ਜੀ, ਨਿਤਰੂਗੀ ਹੁਣ 100 ਚੋਂ 100% ਹੀ ਕਰਮਾਂ ਵਾਲੀ।
ਹਾਂ
ਚਲੋ ਡਾਕਟਰ ਨੇ ਵੀ ਆਪਾਂ ਨੂੰ ਇਹ ਗੱਲ ਕਹੀ ਵੀ ਜਿੰਨਾ ਤੁਸੀਂ ਇੱਥੇ ਮੰਨ ਲਓ ਕਰਤਾ ਨਾ, ਚੈੱਕ ਕਰਾ ਕੇ ਸਾਰਾ ਅੰਦਰ ਅੰਦਰ ਮੈਂ ਡਾਕਟਰ ਨੂੰ ਪਹਿਲਾਂ ਜੀ ਸਾਰਾ ਕੁਛ ਚੈੱਕ ਕਰਾ ਕੇ ਮੈਂ ਕਿਹਾ ਜੇ ਕਿਸੇ ਵੇਲੇ ਕੋਈ ਦਵਾਈ, ਉਹ ਆਂਦਾ ਕੋਈ ਗੱਲ ਨਹੀਂ ਵੀਰ ਜੀ, ਨਾ ਕੋਈ ਦਵਾਈ ਭਰਨ ਵਾਲੀ ਆ।
ਹਾਂ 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 ਹਾਂ
ਸਪੈਸ਼ਲ ਏਡੀਆਂ ਏਡੀਆਂ ਮਈਆਂ ਸਾਡੇ ਰਿਸ਼ਤੇਦਾਰ ਆ ਬੰਦੇ, ਉਹ ਰੱਖਦੇ ਸੀ ਸੈਦਪੁਰ ਦੇ ਮੁੰਡੇ ਆਪਣੇ ਰਿਸ਼ਤੇਦਾਰ, ਉਹਨਾਂ ਤੋਂ ਬੜੀਆਂ ਵੱਡੀਆਂ ਵੱਡੀਆਂ ਮਈਆਂ ਵਾ।
ਹਾਂ ਆਹ ਆਹ
ਤੇ ਉਹ ਮੰਨ ਲਓ ਇਹ ਆ ਵੀ ਉਹਨਾਂ ਨੇ ਮੁੜ ਕੇ ਆਂਦੇ ਵੀ ਫਲਾਣੇ ਡਾਕਟਰ ਤੋਂ ਟੀਕਾ ਭਰਾਓ, ਫਿਰ ਉਹਨਾਂ ਨੇ ਘੱਲਿਆ ਡਾਕਟਰ, ਤੇ ਉਹ ਤੋਂ ਮੰਨ ਲਓ ਫਿਰ ਉਹਨਾਂ ਨੇ ਕਰਵਾ ਕੇ ਦਿੱਤੀ ਆਪਾਂ ਨੂੰ ਚੈੱਕ ਚੁੱਕ ਸਾਰੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਤੇ ਮੈਂ ਬਿਲਕੁਲ ਅੰਦਰ ਅੰਦਰ ਸਹੀ ਆ ਜੀ, ਤੇ ਬਾਕੀ ਖਲੋ ਗਈ ਆ ਕਰਮਾਂ ਵਾਲੀ।
ਠੀਕ ਠੀਕ। ਲੈ ਵੀ ਵੀਰ, ਠੀਕ ਹੈ ਜੀ। ਅੱਗੇ ਆ ਗਈ ਬੂਰੀ ਆਪਣੇ ਕੋਲ, ਤੇ ਬੂਰੀ ਦਾ ਕਰ ਦਈਏ ਡਿਟੇਲ ਸਾਂਝੀ ਜੀ।
ਹਾਂਜੀ ਹਾਂਜੀ। ਇਹ ਵੀਰ ਜੀ ਇਹਨੂੰ 2.5 ਮਹੀਨੇ ਹੋ ਗਏ ਜੇ ਪੂਰੇ ਸੂਈ ਨੂੰ, ਬੂਰੀ ਨੂੰ। ਆ ਵੇਖੋ ਚੱਡਾ ਚੁੱਡਾ ਆ ਸੱਜਣਾ ਵਾਲਾ ਜੇ ਖਲੋ ਜਾ।
ਅੱਛਾ ਜੀ, ਠੀਕ ਹੈ ਜੀ।
ਆ ਵੇਖੋ ਚੋਈ ਚਵਾਈ ਜੇ 10 ਕਿਲੋ ਵੀਰ ਜੀ ਇਹਦੇ ਥੱਲੇ ਕੰਡੇ ਵਾਲਾ ਦੁੱਧ ਜੇ 10-11 ਕਿਲੋ।
ਅੱਛਾ ਜੀ, 2.5 ਮਹੀਨਿਆਂ ਦੀ ਸੂਈ ਆ।
ਹਾਂਜੀ ਮਿੱਠੀ, ਹਾਂਜੀ 2.5 ਮਹੀਨਿਆਂ ਦੀ ਸੂਈ ਜੇ।
ਅੱਛਾ
ਅੱਜ ਇਹਨੂੰ 16-17 ਦਿਨ ਵੀਰ ਜੀ ਇਹਨੂੰ ਟੀਕਾ ਭਰਾਏ ਨੂੰ ਹੋ ਗਏ ਜੀ।
ਅੱਛਾ, 10 ਕਿਲੋ ਤੋਂ ਤੱਕ 11।
10 ਕਿਲੋ ਪੱਕਾ ਕੰਡੇ ਵਾਲਾ ਲਾ ਲਓ, 11 ਕਿਲੋ ਹੀ ਦੁੱਧ ਹੈਗਾ ਵੈਸੇ, ਤੇ ਮਿਲਦੀ ਵੀ ਇਦਾਂ ਹੀ ਜੇ ਕਰਮਾਂ ਵਾਲੀ।
ਅੱਛਾ ਜੀ, ਸੂਈ 2.5 ਕੁ ਮਹੀਨਿਆਂ ਦੀ ਆ।
ਹਾਂਜੀ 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 ਦੁੱਧ 10 ਕਿਲੋ ਵੀਰ ਜੀ ਪੱਕਾ ਦੁੱਧ ਇਹਦੇ ਥੱਲੇ।
ਲੈ ਦੁੱਧ ਚੰਗਾ ਫਿਰ ਥੱਲੇ 10 ਕਿਲੋ। ਹਾਂ
ਅਜੇ ਸੱਜਰਾ ਮੈਂ ਮੰਨ ਲਓ ਇਹ ਵੀ ਹਰ ਵਰਿਆਈ ਆ, ਮਿੱਠੀ ਬੜੀ ਆ ਸੰਧੂ ਸਾਹਿਬ।
ਬਿਲਕੁਲ।
ਮੈਂ 15-16 ਅੱਜ, ਹਾਂਜੀ 15-16 ਦੋ ਟੀਕੇ ਇਹਨੂੰ ਭਰਾਏ ਕਰਮਾਂ ਵਾਲੀ ਨੂੰ।
ਅੱਛਾ, ਦਿਨ ਇਹਨੂੰ 10 ਕੁ ਹੋ ਗਏ ਆ ਟੀਕੇ ਭਰਵਾਏ ਨੂੰ, 15 16। ਲਓ ਵੀ ਦੋਸਤੋ, 15 16 ਦਿਨ ਦਾ ਸਮਾਂ ਹੋ ਗਿਆ ਟੀਕਾ ਭਰਵਾਇਆ।
ਹਾਂ
ਬਾਕੀ ਅੱਗੇ ਕੋਈ 2.5 ਕੁ ਮਹੀਨਿਆਂ ਦਾ ਵੀਰ ਦੱਸਣ ਡਿਆ ਵੀ 2.5 ਕੁ ਮਹੀਨਿਆਂ ਦੇ ਹੇਠ ਗੇੜ ਜਿਹੜਾ ਸਮਾਂ ਹੋਇਆ ਇਹਨੂੰ ਸੂਈ ਨੂੰ, ਤੇ 10 ਕਿਲੋ ਜਿਹੜਾ ਦੁੱਧ ਇਸ ਮੱਝ ਦੇ ਥੱਲੇ ਆ ਹੁਣ, 10 ਕਿਲੋ ਧਾਰਾਂ ਦੇ ਥੱਲੇ ਆ।
ਹਾਂ
ਕੋਈ ਵੀਰ ਚੋ ਕੇ ਤਸੱਲੀ ਕਰ ਲੇ, ਬੂਰੀ ਆ। ਠੀਕ ਆ ਜੀ।
ਬਾਕੀ ਚੋਈ ਚਵਾਈ ਵੀਰ ਜੀ ਹੁਣ ਨਾ, ਹੁਣ ਚੋਈ ਚਵਾਈ ਆ, ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ ਜਾ ਅੱਗੇ ਵੀ ਮਾਲ ਸਾਰਾ ਚੋ ਚਾ ਲਿਆ ਵਾ, ਵੀ ਆਪਾਂ ਛੱਡਿਆ ਨਹੀਂ ਥੱਲਿਓਂ, ਜਦੋਂ ਆਉਂਦੀ ਆ ਨਾ ਕਰਮਾਂ ਵਾਲੀ ਐ ਬਣਦੀ ਜੇ ਪੂਰੀ, ਚੱਡਾ ਦਿਖਣ ਦਿਆ ਜੀ ਐ ਪੂਰਾ ਹਰਿਆ ਵਾ।
ਹਾਂ ਆ ਲਓ ਜੀ, ਲੈ ਜੀ, ਲਿਓ ਲਿਓ। ਹਾਂ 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 ਬਿਲਕੁਲ ਜੀ, ਬਿਲਕੁਲ।
ਹਾਂਜੀ
ਲਓ ਵੀ ਮੱਝ ਦੋਸਤੋ ਚੰਗੀ ਆ। ਬਾਕੀ ਬੂਰੀਆਂ ਮੱਝਾਂ ਜਿਹੜੇ ਵੀਰ ਖਰੀਦਣ ਦੇ ਸ਼ੌਂਕੀ ਆ, ਉਹ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। 10 ਕਿਲੋ ਦੁੱਧ ਚੰਗਾ ਸੱਜਰ ਮੱਝਾਂ ਦੇ ਬਰਾਬਰ ਦੁੱਧ ਆ। ਵੈਸੇ 2.5 ਮਹੀਨੇ ਦਾ ਸਮਾਂ ਹੋਇਆ ਤੇ ਦੁੱਧ ਸੱਜਣ ਵਾਲਾ ਹੀ ਹੈ ਮੌਕੇ ਤੇ ਵੀ, ਕਿਉਂਕਿ ਵੀਰ ਕੋਈ ਇਹ ਨਾ ਸਮਝੇ ਵੀ ਚਲੋ ਬੱਚਾ ਨਹੀਂ ਹੈਗਾ ਤੇ ਚਲੋ ਪਤਾ ਨਹੀਂ ਕਿੰਨਾ ਕੁ ਲੰਮਾ ਸਮਾਂ ਹੋਇਆ।
ਹਾਂਜੀ।
ਲੰਮੇ ਸਮੇਂ ਦਾ ਪਤਾ ਲੱਗ ਜਾਂਦਾ ਦੁੱਧ ਤੋਂ, ਠੀਕ ਆ ਜੀ। ਦੁੱਧ ਕਿਉਂਕਿ ਮੱਝ ਜਿਹੜੀ ਆ ਤਕਰੀਬਨ ਕੋਈ ਵੈਸੇ 11 12 11 12 ਲੀਟਰ ਤੱਕ ਚੱਲੀ ਹੋਊਗੀ।
ਜਦੋਂ ਵੀ ਕਿਸੇ ਨੇ ਤਸੱਲੀ ਜਦੋਂ ਵੀ ਆਪਾਂ ਨੇ ਵਿੱਚ ਚੋ ਕੇ ਖੜਨੀ ਨਾ ਸੰਧੂ ਸਾਹਿਬ, ਐ ਪੂਰਾ ਚੱਡਾ ਪਛਾਂ ਕੱਢੂਗੀ।
ਹਾਂ
ਤੇ ਫਿਰ ਇਹ ਆ ਵੀ ਕਰਮਾਂ ਵਾਲੀ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ ਆ ਵੇਖੋ।
ਅੱਛਾ ਜੀ, ਹਾਂਜੀ ਹਾਂਜੀ। ਹਾਂ ਲਓ,
ਤੇ ਹਾਂ ਤੇ ਦੂਜੀ ਇਹ ਗੱਲ ਹੈਗੀ ਆ ਵੀ ਸੰਧੂ ਸਾਹਿਬ ਮਿੱਠੀ ਬੜੀ ਫਿਰ ਕਰਮਾਂ ਵਾਲੀ ਦੋਵੇਂ ਟਾਈਮ ਪਹਾੜੇ ਤੇ, ਹਾਂ ਦੋਵੇਂ ਟਾਈਮ ਪਹਾੜੇ ਤੇ ਰਿੰਗ ਕੇ।
ਇਹ ਪਹਾੜੇ ਤੇ ਮਿਲਦੀ ਦੋਵੇਂ ਟਾਈਮ ਪਹਾੜੇ ਤੇ। ਲਓ ਜੀ, ਪਹਾੜੇ ਤੇ, ਠੀਕ ਆ ਜੀ, ਪਹਾੜੇ ਤੇ ਮਿਲਦੀ ਆ ਦੋਵੇਂ ਟਾਈਮ।
ਹਾਂ ਬਸ ਹਾਂਜੀ।
ਸੋ ਕੋਈ ਵੀਰ ਆਪਣੀ ਚੋ ਕੇ ਤਸੱਲੀ ਕਰ ਲੇ ਬੇਧੜਕ।
ਜੇ ਕਿਸੇ ਵੇਲੇ ਕੋਈ ਡਰ ਡੁਰ ਵੀ ਜਾਂਦੀ ਤੇ ਸੰਧੂ ਸਾਹਿਬ ਕਿਸੇ ਵੇਲੇ ਟੀਕਾ ਲਾਉਣਾ ਵੀ ਪੈਂਦਾ ਨਾ, ਕੋਈ ਜੂੜ ਨਹੀਂ, ਗਾੜੀ ਵੰਡ ਪਾ ਕੇ ਮਾੜਾ ਜਿਹਾ ਕਰਮਾਂ ਵਾਲੀ ਨੂੰ ਬਹਿ ਜਾਓ ਥੱਲੇ ਇਦਾਂ ਹੀ ਤੇ ਮਿਲ ਪੈਂਦੀ, ਕੋਈ ਲੱਤ ਨਹੀਂ ਚੜੀ ਨਹੀਂ।
ਹਾਂ ਹਾਂ,
ਪਹਿਲੀ ਗੱਲ ਆ ਭਾਰੇ ਤੇ ਹੀ ਦੋ ਡੰਗ ਰਿੰਗ ਕੇ ਮਿਲਦੀ ਜੇ।
ਧਾਰ ਧੂਰ ਬਿਲਕੁਲ ਐਨ ਮੋਟੀ ਬਿਲਕੁਲ।
ਮੈਂ ਨਾ ਸੰਧੂ ਸਾਹਿਬ ਕੋਈ ਕਸਰ ਹੀ ਨਹੀਂ ਕੋਈ, ਐ ਤੁਹਾਨੂੰ ਦੱਸਣ ਦਿਆਂ ਗੱਲ ਵੀ ਨਹੀਂ ਤੇ ਡੰਗਰ ਡਰੀ ਭਲੀ ਜਾਂਦਾ ਭੜਕੀ ਜਾਂਦਾ।
ਤੇ ਹਾਂ, ਝੰਡੇ ਦਾ ਮੁੱਲ ਵੀ ਦੱਸ ਦੇ ਕੀ ਕਰਦਾ ਫਿਰ।
ਹਾਂਜੀ ਮੁੱਲ ਦੇ ਸੰਧੂ ਸਾਹਿਬ ਆਪਾਂ ਇਹ ਆ ਵੀ ਚਲੋ ਕਹੇ ਆਪਾਂ ਹੁਣ ਚੈੱਕ ਤੇ ਚਲੋ ਜਿਹੜੀ ਗੱਲ ਸਹੀ ਆ, ਆਪਾਂ ਜੇ 2-2.5 ਮਹੀਨਿਆਂ ਦੀ ਚੈੱਕ ਹੋਵੇ ਫਿਰ ਤੁਹਾਨੂੰ ਪਤਾ ਆਪਾਂ ਉਸ ਚੀਜ਼ ਦੀ ਗਾਰੰਟੀ ਦਈਏ, ਪਰ ਹੈ ਕਰਮਾਂ ਵਾਲੀਆਂ ਚਲੋ ਦੋਵੇਂ ਤੋਕੜਾਂ ਗੱਭਣਾ ਵਾ ਤੇ ਹਿੱਲਣ ਵਾਲੀਆਂ ਨਹੀਂ ਗੀਆਂ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਇਹ ਆ ਵੀ ਚਲੋ ਗਾੜੀ ਵੀਰ ਜੀ ਕਹੇ ਦੀ ਕਿਸਮਤ ਆਪਣੀ ਆਪਣੇ ਨਾਲ, ਠੀਕ ਹੈ ਨਾ ਗੱਲ।
ਹਾਂ ਬਿਲਕੁਲ। ਹੂੰ ਹੂੰ
ਤੇ ਮੁੱਲ ਤੇ ਵੀਰ ਜੀ ਇਹਦਾ ਆਪਾਂ ਕਰਦੇ ਆ 72,000 ਰੁਪਈਆ, ਤੇ ਇਹ ਵੀ ਇੱਥੇ ਦੇ ਦਈਏ ਵੀਰ ਜੀ 65,000 ਦੀ ਮੈਂ ਦੇ ਦਾਂਗੇ ਮੌਕੇ ਤੇ ਆਪਾਂ।
ਹਾਂਜੀ,
ਹਾਂ ਸਾਰੇ ਮਾਣ ਤਾਣ ਫੁੱਲ ਕਰਕੇ।
65,000 ਦੀ। ਹਾਂ ਲਓ ਦੋਸਤੋ, ਇੱਕ ਵਾਰੀ ਫੇਸ ਤੋਂ ਤੁਹਾਨੂੰ ਦਿਖਾਉਣੇ ਥੋੜਾ ਜਿਹਾ।
ਬਾਕੀ ਮੈਂ ਵੇਖੋ ਸੱਜਰਾ ਸੰਧੂ ਸਾਹਿਬ ਚਿਹਰਾ ਚੂਰਾ ਝੋਟੀ ਦਾ ਵੇਖੋ। ਹਾਂਜੀ ਹਾਂ
ਆਹ ਦੇਖੋ ਜੀ ਮੂੰਹ ਮੱਥੇ ਦੀ, ਠੀਕ ਆ ਜੀ, 65,000 ਦੀ ਕਰੋ ਗੱਲ।
ਹਾਂਜੀ।
ਠੀਕ ਹੈ ਜੀ, 65,000 ਦੀ ਮਿਲ ਜੂਗੀ। ਬਾਕੀ ਪਹਾੜੇ ਤੇ ਮਿਲਦੀ ਆ, ਬਾਕੀ ਨਵੀਂ ਥਾਂ ਤੇ ਜਾ ਕੇ, ਓਪਰੀ ਥਾਂ ਤੇ ਜਾ ਕੇ ਦੋਸਤੋ ਪਸ਼ੂ ਹੋ ਸਕਦਾ ਇੱਕ ਅੱਧਾ ਡੰਗ ਟੀਕਾ ਲਵਾ ਲੇ। ਇਹ ਕਹਿ ਵੀ ਦਿੰਦੇ ਆ ਸਾਰੇ ਵੀਰ, ਹੁੰਦਾ ਵੀ ਆ, ਠੀਕ ਆ ਜੀ। ਤੇ ਬਾਕੀ ਭੇਤ ਜਦੋਂ ਪਸ਼ੂ ਆਪਣਾ ਬਣ ਜੇ, ਘਰ ਜਾ ਕੇ ਬੰਦੇ, ਠੀਕ ਆ ਜੀ, ਵਾਹ ਜਾ ਪੈ ਜੇ, ਉਦੋਂ ਪਸ਼ੂ ਫੇਰ ਪਹਾੜੇ ਤੇ ਆ ਜਾਂਦਾ। ਫਿਲਹਾਲ 10 ਕਿਲੋ ਦੁੱਧ ਇਸ ਮੈਂਹ ਦੇ ਥੱਲੇ ਆ।
ਹਾਂਜੀ, ਦੋ ਡੰਗ ਆਪਣੇ ਕੋਲੇ ਸੰਧੂ ਸਾਹਿਬ ਕੋਈ ਤਸੱਲੀ ਕਰਕੇ ਮਿਣ ਕੇ ਕੰਡੇ ਤੇ ਚੜਾ ਲੇ, ਲੀਟਰ ਨਾ ਮਿਣ ਲੇ। 10 ਕਿਲੋ ਦੁੱਧ, ਹਾਂਜੀ।
ਠੀਕ ਆ ਜੀ, ਠੀਕ ਆ ਜੀ।
ਇਹ ਨਹੀਂ ਵੀ ਮੰਨ ਲਓ 10 ਦੱਸਣ ਦਾ ਤੇ 8 ਨਿਕਲੂ, ਕਈ ਵੀਰ ਹੁਣ ਮੈਨੂੰ ਆਖ ਦਿੰਦੇ ਆ, ਵੀਰ ਜੀ 8 ਤੇ ਹੋਊ ਨਾ।
ਹਾਂ ਹਾਂ
ਮੰਨ ਲਓ ਵੀਰ ਜੀ ਸਾਡਾ ਸੱਚਾਈ ਬੋਲਣ ਦਾ ਕੀ ਫਾਇਦਾ ਜੇ 8 ਹੀ ਨਿਕਲਿਆ ਜਾ ਕੇ ਤੇ ਮੰਨ ਲਓ ਕਿ ਨਹੀਂ।
ਹਾਂ, ਬਿਲਕੁਲ।
ਚਲੋ ਕਈ ਵਾਰੀ ਨਵੀਂ ਥਾਂ ਜਾਣਾ, ਕੋਈ ਪਾਈਆ ਖੰਡ ਅੱਧਾ ਕਿਲੋ ਦਾ ਫਰਕ ਪੈ ਜੂ, ਮੈਂ ਉਹ ਨਹੀਂ ਕੋਈ ਗੱਲ ਆਂਦਾ। ਬਾਕੀ ਆਪਣੇ ਘਰੋਂ 10 ਕਿਲੋ ਦੀ ਆਪਾਂ ਫੁੱਲ ਮਿੰਤੀ ਕਰਾ ਕੇ ਦਵਾਂਗੇ ਵੀਰ ਜੀ। ਆਪਾਂ ਲੀਟਰ ਵੀ ਰੱਖਿਆ ਜੇ, ਕੰਡਾ ਵੀ ਰੱਖਿਆ ਸਾਰਾ, ਹਿਸਾਬ ਲਾ ਲਓ।
ਠੀਕ ਹੈ ਜੀ, ਠੀਕ ਹੈ, ਬਿਲਕੁਲ। ਲੈ ਵੀ ਝੰਡੇ ਵੀਰ, ਇੱਧਰ ਆਪਣੇ ਕੋਲ ਵਹਿੜਾਂ ਆ ਗਈਆਂ ਇੱਕ ਪਾਸੇ ਚਾਰ, ਇਹ ਵਹਿੜਾਂ ਦੀ ਵੀ ਡਿਟੇਲ ਕਰਦੀ ਆ ਸਾਂਝੀ।
ਹਾਂਜੀ ਹਾਂਜੀ ਤੇ ਹਾਂਜੀ ਹਾਂ।
ਜਿਹੜੀ ਆ ਆ ਗਈ ਆਪਣੇ ਕੋਲ ਸਾਹੀਵਾਲ ਵਿੱਚ।
ਇਹ ਵੀਰ ਜੀ ਇਹ ਵੈੜ ਪਰਸੋਂ ਸੂਈ ਆ।
ਅੱਛਾ ਜੀ, ਤੇ ਸੂਆ ਕਿੰਨਵਾਂ ਪਹਿਲਾਂ ਹੀ?
ਹਾਂਜੀ ਹਾਂਜੀ, ਸੂਆ ਪਹਿਲਣ ਵੀਰ ਜੀ, ਦੰਦਾਂ ਚੋਂ ਆ, ਮੂੰਹੋਂ ਦੋਂਦੀ ਆ ਇਹ।
ਇਹ ਦੋ ਦੰਦ ਆ, ਪਿਓਰ ਦੋਂਦੀ ਹੈ।
ਹਾਂਜੀ, ਦੋ ਦੰਦ ਆ। ਹਾਂਜੀ ਹਾਂਜੀ, ਪਿਓਰ ਦੋਂਦੀ ਆ ਤੇ ਸੀਲ ਸੂਲ ਬੜੀ ਜੇ, ਇਹਨੂੰ ਵੰਗਾ ਨਹੀਂ ਜੇ ਪਾਉਣਾ ਪੈਂਦਾ, ਵੇਖੋ ਇਦਾਂ ਹੀ ਬਹਿ ਜਾਈਦਾ ਜੇ ਥੱਲੇ।
ਲਓ ਜੀ, ਹਾਂ ਲਓ ਜੀ,
ਠੀਕ ਹੈ ਨਾ ਗੱਲ? ਆ ਵੇਖੋ ਕੋਈ ਵੰਗਾ ਨਹੀਂ ਜੇ, ਗਜਾਈ ਨਹੀਂ ਉਹਨਾਂ ਵੰਗਾ ਪਾਉਣੋਂ।
ਬਿਲਕੁਲ। ਲਓ ਦੋਸਤੋ,
ਹਾਂਜੀ ਹਾਂਜੀ, ਵੰਗਾ ਪਾਇਆ ਸਗੋਂ ਕਰਦੀ ਜੇ ਮਾੜੀ ਜੀ, ਤੇ ਵੰਗੇ ਤੋਂ ਬਿਨਾਂ ਨਹੀਂ ਜੇ ਕੋਈ, ਉਦਾਂ ਹੀ ਬਹਿ ਜਾਓ ਭਾਵੇਂ।
ਹਾਂ ਔਲ ਜੀ ਕਰਦੀ ਹੈ। ਹਾਂ ਲਓ ਦੋਸਤੋ, ਕੋਈ ਵੰਗਾ, ਕੋਈ ਰੱਸੀ, ਕੋਈ ਨਿਆਣਾ ਸਿਆਣਾ ਵੀਰ ਝੰਡਾ ਦਾ ਪਾਉਣ ਦੀ ਲੋੜ ਹੀ ਨਹੀਂਗੀ।
ਹਾਂ ਹਾਂ, ਨਹੀਂ ਵੱਛੀ ਆ ਵੀਰ ਜੀ, ਬੱਚੀ ਬਹੁਤ ਪਿਆਰੀ ਆ।
ਮਗਰ ਬੱਛਾ, ਮਗਰ ਵੱਛੀ ਹੈ। ਕਿੰਨੇ ਦਿਨਾਂ ਦੀ ਦੱਸੀ ਆ? ਹਫ਼ਤੇ ਦੀ?
ਇਹ ਵੀਰ ਜੀ ਪਰਸੋਂ ਸੂਈ ਆ ਜੀ। ਆ ਵੇਖੋ ਮੈਲੇ ਮੂਲੇ ਸਾਰਾ ਜੀ, ਆ ਵੇਖੋ, ਆ ਤੀਜਾ ਦਿਨ।
ਪਰਸੋਂ ਤੀਜਾ ਦਿਨ ਅੱਜ, ਠੀਕ ਆ, ਤੀਜਾ ਦਿਨ ਆ ਦੋਸਤੋ, ਮਗਰ ਵੱਛੀ ਆ।
ਹਾਂਜੀ ਅੱਜ। ਹਾਂਜੀ ਹਾਂਜੀ
ਤੇ ਹੁਣ ਬੌਲਾ ਕਿੰਨਾ ਕੁ ਹੋਊਗਾ?
ਵੀਰ ਜੀ, ਬੋਲਾ ਉਤਰਾ ਨਾ ਜੇ ਤੇ ਗੱਲ ਨਹੀਂ ਕਹੇ ਵੀਰ ਨੇ ਆਖਣਾ ਭਾਵੇਂ ਝੂਠ, 12 13 ਕਿਲੋ ਤੋਂ ਸਟਾਰਟਿੰਗ ਜੇ ਵੱਛੀ ਦੀ।
ਅੱਛਾ, ਇੱਕ ਝੰਡੇ ਕਹਿਣ ਵਾਲੀ ਗੱਲ ਤਾਂ ਨਹੀਂ ਹੈਗੀ ਵੀ ਕੋਈ ਵੀਰ ਇੱਥੇ ਆਉਂਦਾ ਬਾਅਦ ਚ।
ਹਾਂਜੀ ਹਾਂਜੀ, ਨਾ ਨਾ ਵੀਰ ਜੀ, ਕਹਿਣ ਕਦੀ ਕਹੀ ਤੇ ਗੱਲ ਕਰੋ ਤੁਸੀਂ, ਅੱਗੇ ਗੱਲ ਕਰੋ ਜੇ ਕਦੀ ਆਪਾਂ ਇਹੋ ਜਿਹਾ ਕੰਮ ਨਾ ਕਰਨਾ, ਨਾ ਲੋੜ ਹੀ ਆ।
ਹਾਂ ਲਓ ਦੋਸਤੋ, 12 ਕਿਲੋ ਵੀਰ ਝੰਡਾ ਦਾ ਵੀ ਸਟਾਰਟਿੰਗ ਜਿਹੜੀ ਹੈਰਾਨੀਜਨਕ ਆ ਵੀ 11 12 12 ਲੀਟਰ ਤੋਂ ਸਟਾਰਟਿੰਗ ਹੋਈ ਆ।
ਹਾਂਜੀ ਹਾਂ
ਬਾਕੀ ਕੋਈ ਵੀਰ ਕੱਲੀਆਂ ਗੱਲਾਂ ਤੇ ਨਾ ਰਿਹਾ ਕਰੋ, ਕੋਈ ਪਸ਼ੂ ਵੇਖ ਲੈਂਦਾ ਹੈ, ਸਾਈ ਬਿਆਨਾ ਪਾ ਕੇ ਆਪਦੀ ਤਸੱਲੀ ਜ਼ਰੂਰ ਕਰਿਆ ਕਰੋ ਪਹਿਲਾਂ, ਕਿਉਂਕਿ ਬਾਅਦ ਵਿੱਚ ਕਿੰਤੂ ਪਰੰਤੂ ਕਰਨੀ ਮਾੜੀ ਗੱਲ।
ਹਾਂ, ਬਸ ਬਸ। ਹਾਂਜੀ, ਦੋ ਡੰਗ ਵੀਰ ਜੀ, ਤਿੰਨ ਡੰਗ ਕੋਈ ਤਸੱਲੀ ਕਰ ਲੇ ਮੇਰੇ ਕਿੱਲੇ ਤੇ, ਤਿੰਨ ਡੰਗ ਤਸੱਲੀ ਕਰਕੇ ਖੜੇ ਕੋਈ, ਆਪਾਂ ਨੂੰ ਇਸ ਗੱਲ ਨਾਲ ਨਹੀਂ ਕੋਈ ਵੀ ਫੁੱਲ ਭੈਣ।
ਹਾਂ ਲੈ
ਬਾਕੀ ਸਵੇਰੇ ਅੱਜ ਖਾਲੀ ਵੀ ਕੀਤੀ ਜੇ।
ਹਾਂ
ਹਾਂਜੀ, ਇਹਨੇ ਤੁਹਾਨੂੰ ਦੱਸਣ ਦਿਆਂ ਘੰਟਿਓ ਘੰਟੀ ਕਰਮਾਂ ਵਾਲੀ ਬਣਦੀ ਆਉਂਦੀ ਥੱਲਿਓਂ ਘੰਟਿਓ ਘੰਟੀ।
ਹੂੰ
ਹਾਂਜੀ, ਚਵਾ ਫਿਰ ਐਡਾ ਸਵਾਦ ਵਾਲਾ ਸੰਧੂ ਸਾਹਿਬ, ਚਵਾ ਤੇ ਕਰਮਾਂ ਵਾਲੀ ਨੂੰ ਐਡਾ ਲੱਗਾ ਵਾ ਵੀ ਮੇਰੇ ਹਿਸਾਬ ਨਾਲ ਕੁੜਿਆ 2 ਲੱਖ ਦੀ ਗਾਂ ਨੂੰ ਵੀ ਐਡਾ ਚਵਾ ਨਹੀਂ ਹੋਣਾ।
ਹਾਂ, ਥਣ ਬਹੁਤ ਦੱਸੀ ਜਾਂਦਾ, ਥਣ ਦੱਸਣ ਡਿਆ, ਹੱਥੀ ਚਵਾਈ ਲਾ ਥਣ।
ਹਾਂਜੀ ਹਾਂਜੀ, ਤੇ ਹਾਂ ਆ ਵੇਖੋ ਫਿਰ ਇਹਨੂੰ ਇਹ ਆ ਵੀ ਠੰਡੀ ਧੀਰੀ ਕਰਮਾਂ ਵਾਲੀ ਆ, ਵੇਖੋ ਭਾਵੇਂ ਇਦਾਂ ਹੀ ਚੋਲੋ, ਆ ਵੇਖੋ ਕਿੰਨੀਆਂ ਵਿੱਤੀਆਂ ਵੁੱਤੀਆਂ ਵਾ। ਚਲੋ ਇੰਨਾ ਵਾ ਵੀ ਅਜੇ ਤੁਹਾਨੂੰ ਪਤਾ ਕੱਲ ਦੀ ਸੂਈ ਆ, ਕੋਈ ਥੋੜੀ ਬਹੁਤੀ ਭਲ ਭੂਲ ਹੁੰਦੀ ਆ। ਆ ਵੇਖੋ, ਹਾਂ ਆ ਵੇਖੋ ਗਿੱਲਾ ਨਾੜੂ ਜੀ, ਆ ਵੇਖੋ, ਆ ਵੇਖੋ।
ਲਓ ਜੀ, ਮਗਰ ਵੱਛੀ ਏ, ਨਾੜੂ ਤੇ ਬੱਚਾ ਦੇਖੋ ਜੀ, ਠੀਕ ਆ। ਸੋ ਬਿਲਕੁਲ ਬਦਾਮੀ ਰੰਗ ਆ ਬੱਚਾ ਮਗਰ, ਠੀਕ ਆ ਜੀ, ਵੱਛੀ ਆ ਮਗਰ ਫੀਮੇਲ, ਸੋ ਚੰਗੀ ਆ ਵੱਛੀ ਵੀ ਮਗਰ ਚੰਗੀ ਆ ਦੋਸਤੋ, ਆਪ ਵੀ ਦੋਂਦੀ ਆ, ਠੀਕ ਆ।
ਹਾਂ ਹਾਂ, ਐਨੂੰ ਕਰ, ਹਾਂ ਬੱਚੀ, ਹਾਂਜੀ।
ਸੋ ਬਾਕੀ ਤੁਸੀਂ ਦੇਖ ਹੀ ਲਈ ਹੈ ਥਣ ਲੇਵੇ ਦੀ।
ਅੱਛਾ ਝੰਡੇ ਵੀਰ, ਲੈਣ ਦੇਣ ਦੱਸ ਦਿਓ ਇਹਦਾ ਕੀ ਕਰਦੇ ਜੀ।
ਵੀਰ ਜੀ ਮੁੱਲ ਤੇ ਜਿਹੋ ਜੀ ਵੱਛੀ ਆ ਨਾ ਕਰਤੂਤ ਵਾਲੀ, ਮੁੱਲ ਤੇ ਆਪਾਂ ਭਾਵੇਂ ਇਹਦਾ 55 ਵੀ ਕਰ ਲਈਏ ਤੇ 60 ਵੀ, ਪਰ ਉਹ ਕੰਮ ਨਹੀਂ ਕਰਨਾ।
ਹਾਂ ਹਾਂ,
ਵੱਛੀ ਵੀਰ ਜੀ ਆਪਾਂ ਦੇ ਦਈਏ 46,000 ਦੀ।
46,000 ਵੀ ਕਸਰਾਂ ਕੁਸਰਾਂ ਕੱਢ ਕੇ ਦਈਏ ਮਾਲ ਝੰਡੇ ਵੀਰ।
ਹਾਂਜੀ ਹਾਂਜੀ, ਕਸਰਾਂ ਕੁਸਰਾਂ ਕੱਢ ਕੇ ਵੀਰ ਜੀ। ਇਹ ਵੀ ਚਲੋ ਆ ਮੈਂ ਤੇ ਸੇਵਾ ਕਰਮਾਂ ਵਾਲੀ ਦੀ ਕਰੂੰਗਾ ਨਾ, ਤੇ ਚਲੋ ਭਾਵੇਂ ਕੋਈ ਆਖੇ ਇਹਦਾ ਕੱਦ ਛੋਟਾ ਵਾ, ਛੋਟਾ ਵੀ ਕੋਈ ਏਡਾ ਖਾਸ ਨਹੀਂਗਾ।
ਹਾਂ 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 ਹਾਂ। ਇਹ ਵੱਛੀ ਆ ਤੇ ਮੁੱਲ ਦੱਸ ਦੇ ਵੀਰ ਝੰਡੇ ਕੀ ਕਰਦਾ ਇਹਦਾ?
ਵੇ ਆਪਾਂ ਵੀਰ ਜੀ ਇਹ ਮੰਨ ਲਓ 46,000 ਦੀ ਆਪਾਂ ਵੱਛੀ ਦੇ ਦਈਏ।
46,000 ਦੀ।
ਹਾਂਜੀ, 46,000 ਦੀ ਦੇ ਦਈਏ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂ
ਲਓ ਵੀ 46,000 ਦੀ ਦੋਸਤੋ ਇਹ ਵੱਛੀ ਤੁਹਾਨੂੰ ਮਿਲ ਜੂਗੀ। ਪਹਿਲਾ ਸੂਆ ਸੂਈ ਹੈ, ਮੂੰਹੋਂ ਦੋਂਦੀ ਹੈ, ਠੀਕ ਹੈ ਜੀ।
ਹਾਂਜੀ ਆ ਵੇਖੋ।
ਤੇ ਹਾਈਟ ਮੈਂ ਇੱਕ ਵਾਰੀ ਫੇਰ ਦੱਸਦਾ, ਦੂਰੋਂ ਨੇੜਿਓਂ ਕਿਸੇ ਵੀਰ ਨੇ ਸਾਈ ਬੇਨਾ ਪਾ ਕੇ ਆਉਣਾ, ਮੀਡੀਅਮ ਦਰਮਿਆਨੀ ਹਾਈਟ ਆ, ਮੀਡੀਅਮ ਦਰਮਿਆਨੀ, ਠੀਕ ਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਆ ਵੇਖੋ ਬਰਾਬਰ ਤੇ ਖਲੋਤੇ ਆ ਮੰਨ ਲਓ, ਆ ਵੇਖੋ।
ਤੇ ਇੱਕ ਮੀਡੀਅਮ ਹਾਈਟ ਹੁੰਦੀ ਵਿੱਚ ਵਿਚਾਲਾ ਸਾਈਜ਼, ਉਹ ਤੋਂ ਥੋੜੀ ਛੋਟੀ ਆ। ਹਾਂ ਆ ਲਓ ਜੀ। ਬਾਕੀ ਥਣਾਂ ਦੀ ਸਾਫ ਸੁਥਰੀ ਆ, ਜਿਹੜੇ ਵੀਰ ਨੇ ਬਿਲਕੁਲ ਘਰੇਲੂ ਘਰੇ ਚੋਣੀ ਆ ਉਹਨੂੰ ਕੋਈ ਮਹਿੰਗੀ ਨਹੀਂ।
ਹਾਂ ਹਾਂ,
ਤੇ ਲੈਣ ਦੇਣ ਦੱਸਿਓ ਇੱਕ ਵਾਰੀ ਫਿਰ ਕੀ ਕਿਹਾ ਸੀ?
46,000 ਦੀ ਵੀਰ ਜੀ ਦੇ ਦਈਏ।
46,000।
ਹਾਂ, ਬੱਚਾ ਲਾ ਕੇ ਆਂਦੇ ਤੇ ਮਾੜਾ ਜਿਹਾ ਵਿਖਾ ਦਿੰਨੇ ਕਿ ਨਹੀਂ ਘਰਾਂ।
ਆਪਾਂ ਕਰ ਦਾਂਗੇ ਲਾਸਟ ਵਿੱਚ ਤਸੱਲੀ। ਝੰਡੇ ਵੀਰ ਅੱਗੇ ਆ ਜਿਹੜੀ ਵੈੜ ਆ ਗਈ ਆਪਣੇ ਕੋਲ ਸਾਹੀਵਾਲ ਕ੍ਰੋਸ,
ਹਾਂਜੀ ਠੀਕ ਹੈ। ਹਾਂਜੀ, ਇਹ ਵੀਰ ਜੀ ਇਹ ਤੋਕੜ ਗੱਭਣ।
ਤੋਕੜ ਗੱਭਣ, ਗੱਭਣ ਕਿੰਨੇ ਸਮੇਂ ਦੀ ਆ?
ਇਹ ਵੀਰ ਜੀ ਇਹਨੂੰ ਹੋ ਗਏ ਜੇ 2 ਤੋਂ 2.5 ਮਹੀਨੇ ਹੋ ਗਏ ਜੇ ਇਹਨੂੰ ਸੌਰੀ ਨੂੰ, ਉਹ ਦੂਜਾ ਸੌਰੀ ਸੂਈ ਨੂੰ।
ਹਾਂ, ਸੂਈ ਨੂੰ।
ਹਾਂਜੀ ਹਾਂਜੀ, ਤੇ ਮੰਨ ਲਓ ਵੀ ਠੰਡੀ ਧੀਰੀ ਇਹ ਵੀ ਕਰਮਾਂ ਵਾਲੀ ਬੜੀ ਆ। ਉਸ ਤਰ੍ਹਾਂ ਚਲੋ ਕਈ ਨਹੀਂ ਤੁਹਾਨੂੰ ਪਤਾ ਡੰਗਰ ਡਰਦਾ ਡੁਰਦਾ।
ਅੱਛਾ ਜੀ,
ਇਹਦੇ ਥੱਲੇ ਦੁੱਧ ਸੰਧੂ ਸਾਹਿਬ 12-13 ਕਿਲੋ ਦੁੱਧ ਤਿਆਰ ਜੇ ਕੰਡੇ ਵਾਲਾ।
ਹਾਂ ਠੀਕ ਹੈ ਜੀ।
ਹਾਂਜੀ, 12 ਕਿਲੋ ਤੁਸੀਂ ਮੰਨ ਲਓ ਪੱਕਾ।
2.5 ਮਹੀਨਿਆਂ ਦੀ ਸੂਈ ਆ।
ਹਾਂਜੀ, 2.5 ਮਹੀਨਿਆਂ ਦੀ ਸੂਈ ਜੇ ਤੇ ਅੱਜ ਇਹਨੂੰ ਹੋ ਗਏ ਜੇ 14, ਆਪਣੇ ਕੋਲ ਕੱਲ ਆਈ ਆ, 14-15 ਦਿਨਾਂ ਦੀ।
ਹਾਂ ਹਾਂ
ਆਪਾਂ ਫੌਜੀ ਬੰਦਾ ਸੀ, ਬੰਦੇ ਬਹੁਤ ਵਧੀਆ ਬੀਬਾ ਬੰਦੇ ਵਿਚਾਰੇ ਵੀ ਅੰਮ੍ਰਿਤਧਾਰੀ, ਉਹ ਆਂਦਾ ਵੀ ਮੰਨ ਲਓ ਵੀ ਮੇਰੇ ਘਰ ਦੀ ਵਹਿੜ ਆ, ਤੇ ਉਹਨੇ ਹਿਸਾਬ ਲਾ ਲਓ ਵੀ ਇਹਨੂੰ ਟੀਕਾ ਵੀ ਭਰਾਇਆ ਵਾ।
ਹਾਂ ਹਾਂ। ਕਿੰਨੇ ਕੁ ਦਿਨਾਂ ਦੀ ਇਹ ਟੀਕਾ ਭਰਾਏ ਨੂੰ ਸਮਾਂ ਹੋ ਗਿਆ?
ਤੇ ਇਹਨੂੰ ਟੀਕਾ ਭਰਾਏ ਨੂੰ ਅੱਜ 12-14 ਦਿਨ ਹੋ ਗਏ ਮੇਰੇ ਹਿਸਾਬ ਨਾਲ ਜੀ।
12-14 ਦਿਨ।
ਹਾਂਜੀ, 12-14 ਦਿਨ। ਤੇ ਬਾਕੀ ਠੰਡੀ ਧੀਰੀ ਬਹੁਤ ਆ ਕਰਮਾਂ ਵਾਲੀ, ਇਹ ਮੰਨ ਲਓ ਵੀ 100 ਚੋਂ 100% ਸੰਧੂ ਸਾਹਿਬ ਨਿਕਲੂਗੀ ਕਰਮਾਂ ਵਾਲੀ।
ਠੀਕ। ਦੁੱਧ 11 ਕਿ 12?
ਦੁੱਧ ਤੁਸੀਂ 11-12 ਕਿਲੋ ਤਿਆਰ ਬਿਲਕੁਲ ਕੰਡੇ ਵਾਲਾ।
ਲਓ ਜੀ,
ਹਾਂਜੀ, ਇਹ ਵੀ ਚੋਈ ਚਵਾਈ ਜੇ।
ਲਓ ਦੋਸਤੋ, ਮਾਰਨਿੰਗ ਜਿਹੜੇ ਪਸ਼ੂ ਚੋਏ ਆ, ਠੀਕ ਆ ਜੀ, ਚੁਆਈ ਇਹਨਾਂ ਦੀ ਹੋ ਚੁੱਕੀ ਆ ਮਾਰਨਿੰਗ।
ਹਾਂ ਆ ਵੇਖੋ। ਹਾਂ ਹਾਂ
ਹੁਣ ਕੋਈ 11:30 11:45, 12 ਕੁ ਵਜੇ ਦਾ ਸਮਾਂ ਹੈ, ਠੀਕ ਆ। ਇਹ ਤੁਸੀਂ ਨੋਟ ਕਰ ਲਿਓ। ਤੇ ਤੋਕੜ ਤੇ ਅੱਗੇ ਦੋਸਤੋ ਇਹ AI ਹੋਈ ਆ, ਠੀਕ ਆ ਜੀ। ਦਿਨ ਤੁਹਾਨੂੰ ਨੋਟ ਕਰਾਤੇ ਆ, 8, 10, 12 ਜਿੰਨੇ ਵੀ ਦਿਨ ਹੋਏ ਆ ਉਹ ਤੁਹਾਨੂੰ ਵੇਰਵਾ ਪਾਤਾ ਵੀ ਇੰਨੇ ਕੁ ਦਿਨਾਂ ਦੀ ਅੱਗੇ AI ਹੋਈ ਆ। ਤੇ 12 ਕਿਲੋ ਇਸ ਵੈੜ ਦੇ ਥੱਲੇ ਦੁੱਧ ਆ, HF ਤੇ ਸਾਹੀਵਾਲ ਦਾ ਜਿਹੜਾ ਦੋਸਤੋ ਇਹ ਕ੍ਰੋਸ ਆ, ਠੀਕ ਆ। ਬਾਕੀ ਹੈ ਜੰਮੀ ਪਲੀ ਪੂਰੀ ਆ, ਵਜਨ ਲੋਡ ਪੂਰਾ ਵੈੜ ਦਾ, ਤੇ ਥਣ ਵੀ ਪੂਰੇ ਚਾਰ ਨੇ, ਵਿੱਥਾਂ ਵਿਰਲਾਂ ਆਪਸੀ ਚੰਗੀਆਂ ਨੇ।
ਹਾਂਜੀ, ਚਵਾ ਬੜਾ ਫਿਰ ਸੰਧੂ ਸਾਹਿਬ ਪੂਰਾ।
ਹਾਂ
ਇਹ ਆ ਵੀ ਲੱਗਦੀ ਨੀ ਗੀ, ਚਲੋ ਭਾਵੇਂ ਕੋਈ ਉਹੋ ਜਿਹਾ ਜੋ ਮਰਜ਼ੀ ਆ ਵੀ ਕਰਕੇ ਮੰਨ ਲਓ ਕੋਈ ਬੱਚਾ ਆਖਣਾ ਉਹ ਜੋ ਆਪਾਂ ਮਹਾਰਾਜ ਦੂਰ ਹੀ ਰੱਖੇ ਇਹਨਾਂ ਗੱਲਾਂ ਤੋਂ, ਆਪਾਂ ਇਹ ਕੰਮ ਕਰਨਾ ਹੀ ਨਹੀਂ।
ਹਾਂ
ਤੇ ਬਾਕੀ ਇਹ ਆ ਵੀ ਦੁੱਧ ਵੀ ਸੱਜਣਾ ਜਿੰਨਾ ਜੇ ਤੇ ਸੀਲ ਸੂਲ ਵੀ ਏਡੀ ਵਧੀਆ ਜੇ। ਮੰਨ ਲਓ ਇਹ ਉਹਨਾਂ ਨੇ ਘਰ ਦੀ ਵਹਿੜ ਹੀ ਇਦਾਂ ਗਜਾਈ ਜੇ। ਆਹ ਮੰਨ ਲਓ ਪੂਛ ਜਿਹੜੀ ਆ ਨਾ, ਇੱਥੇ ਐਸ ਲੱਤ ਨਾਲ ਬੰਨ੍ਹਦੇ ਸੰਧੂ ਸਾਹਿਬ, ਐਸ ਲੱਤ ਨਾਲ ਬੰਨ ਲਓ, ਏਦਾਂ ਹੀ ਬਹਿ ਜਾਓ ਭਾਵੇਂ ਥੱਲੇ ਕਰਮਾਂ ਵਾਲੀ ਨੂੰ, ਕੋਈ ਆ ਵੇਖੋ ਕੋਈ ਪਰਵਾਹ ਹੀ ਨਹੀਂ ਵੀ ਮੰਨ ਲਓ ਕੋਈ ਲੱਤ ਨਹੀਂ ਕੋਈ ਛੜ ਨਹੀਂ।
ਹਾਂ, ਸੀਲ ਠੰਡੀ ਤੇਰੀ ਆ।
ਉਹਨਾਂ ਨੇ ਮਗਰ ਬੱਧੀ ਸੀ ਥੋੜੀ ਜਿਹੀ, ਚਲੋ ਡਰਦੀ ਜ਼ਰੂਰ ਸੀ ਵੀ ਮੰਨ ਲਓ, ਬਾਕੀ ਇਹ ਆ ਵੀ ਬਹੁਤ ਵਧੀਆ ਵਹਿੜ ਜੇ ਵੇਖ ਲਓ ਜੰਮੀ ਪਲੀ।
ਅੱਛਾ, ਤੇ ਝੰਡੇ ਦਾ ਮੁੱਲ ਵੀ ਦੱਸ ਦੇ ਵੀਰ, ਦੱਸ ਦੇ।
ਮੁੱਲ ਵੀਰ ਜੀ ਜਾਇਜ਼ ਹੀ ਆ ਇਹਦਾ, ਕੋਈ 40 ਨਾ ਕੋਈ 45 ਨਾ ਕਰੀਏ ਵੀਰ ਜੀ, ਇਹ 36,000 ਦੀ ਵਹਿੜ ਆਪਾਂ ਹਾਂ ਨਾ ਦੇ ਦਈਏ।
ਹਾਂ, 36,000 ਦੀ।
ਹਾਂਜੀ ਹਾਂਜੀ, ਮੁੱਲ ਥੋੜ੍ਹੇ ਨਿੱਕੇ ਹੀ ਸੰਧੂ ਸਾਹਿਬ ਕਰੀਏ ਵੀ ਕੋਈ ਭੈਣ ਭਰਾ ਨੂੰ ਮੰਨ ਲਓ ਦੂਰੋਂ ਨੇੜੇ ਆਉਂਦਾ ਵਾ ਤੇ ਕੋਈ ਕਿਸੇ ਨੂੰ ਵਿਚਾਰੇ ਨੂੰ ਲੱਗੇ ਨਾ।
ਹਾਂ, ਦੁੱਧ 12 12 ਚਵਾ ਦਾਂਗੇ ਨਾ।
12 ਚਵਾਵਾਂਗੇ ਆਪਾਂ ਦੋ ਟਾਈਮਾਂ ਦਾ ਕਰਮਾਂ ਵਾਲੀ ਥੱਲੇ।
ਠੀਕ ਆ। ਲਓ ਦੋਸਤੋ, 12 ਕਿਲੋ ਦੀ ਤਸੱਲੀ ਤੁਸੀਂ ਕਰਨੀ ਆ, ਠੀਕ ਆ।
ਹਾਂ ਹਾਂ, ਦੋ ਡੰਗ ਚੋਲੇ ਵੀਰ ਜੀ ਆਪਣੇ ਘਰੇ ਆਪਾਂ ਫੁੱਲ ਤਸੱਲੀ ਮਨਾ ਕੇ ਸਾਰਾ ਕੁਝ ਕਰਕੇ ਦਵਾਂਗੇ।
ਤੇ ਠੀਕ ਆ,
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਆ। ਲੈ ਵੀ ਝੰਡੇ, ਅੱਗੇ ਜਿਹੜੀ ਆਪਣੇ ਕੋਲ ਆ ਗਈ ਪੰਜਵੇਂ ਨੰਬਰ ਤੇ ਇੱਧਰੋਂ, ਇਹ ਵੈੜ ਕਿਵੇਂ ਆ?
ਹਾਂਜੀ। ਉਹਦੇ ਇਹ ਆ ਵਹਿੜ ਆਈ ਇਹ ਗੱਭਣ।
ਅੱਛਾ, ਇਹ ਗੱਭਣ, ਦੁੱਧ ਡਰਾਈ ਹੈ।
ਹਾਂਜੀ ਹਾਂਜੀ ਹਾਂਜੀ। ਤੇ ਨਹੀਂ ਦੁੱਧੋਂ ਇਹ ਪਹਿਲਣੀ ਆ ਵੱਛੀ ਜੀ।
ਅੱਛਾ, ਪਹਿਲਣ ਵੱਛੀ ਆ, ਔਸਰ ਗੱਭਣ ਆ ਗਈ ਆ।
ਹਾਂਜੀ ਹਾਂਜੀ, ਪਹਿਲਣੀ, ਹਾਂਜੀ ਔਂਸਰ ਗੱਭਣ ਆ, ਬਾਕੀ ਤਿਆਰ ਆ।
ਹਾਂ,
ਮੰਨ ਲਓ ਕੋਈ ਲੈ ਜੇ 15 ਲੈ ਜੇ, ਕੋਈ 20 ਲੈ ਜੇ, ਤੇ ਬਾਕੀ ਚੀਜ਼ ਬੜੀ ਜੀ ਉਤਰਾ ਫਲਾਤੂਨ।
ਅੱਛਾ ਅੱਛਾ। ਲਓ ਦੋਸਤੋ, ਵੱਛੀ ਤੁਹਾਨੂੰ ਦਿਖਾਉਣੇ ਆ, ਪਹਿਲਣ ਵੱਛੀ ਨੇ ਸੂਣਾ ਅੱਗੇ।
ਹਾਂਜੀ
ਤੇ ਆਹ ਦੇਖੋ ਜੀ, ਕੱਦ ਕਾਠ ਵੀ ਕਾਫੀ ਸੋਹਣਾ, ਵੱਡੇ ਕੱਦ ਦੇ ਵਿੱਚ ਆ, ਮੀਡੀਅਮ ਤੋਂ ਉੱਚੀ ਹਾਈਟ ਆ।
ਹਾਂ ਹਾਂ ਹਾਂ
ਪਹਿਲਣ ਵੱਛੀ ਸੂਣੀ ਆ, ਠੀਕ ਆ। ਥਣ ਲੇਵੇ ਦੀ ਸਾਫ ਸੁਥਰੀ ਆ, ਦਿਨ ਹਜੇ ਲੈ ਜੂ ਖੁੱਲੇ ਡੁੱਲੇ, 15 ਲੈ ਜੇ, 12 ਲੈ ਜੇ, ਦਿਨ ਲੈ ਜੂ ਹਜੇ।
ਹਾਂਜੀ
ਆਹ ਦੇਖੋ,
ਹਾਂਜੀ। ਬਾਕੀ ਇਹ ਜੀ ਇਹ ਸਾਰੀਆਂ ਗਰਮੀਆਂ ਦਾ ਵਿਚਾਰੀ ਤੋਹਫਾ ਵਾ ਕਰਮਾਂ ਵਾਲੀ, ਕਿ ਨਹੀਂ?
ਤੋਹਫਾ ਤੋਹਫਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ
ਆਹ ਲਓ ਜੀ, ਠੀਕ ਆ।
ਆਰਾਮ ਨਾਲ ਸੰਧੂ ਸਾਹਿਬ ਸੂਪੀ ਕਰਮਾਂ ਵਾਲੀ ਨੇ 15-16 ਲੀਟਰ ਦੁੱਧ, ਭਾਵੇਂ ਇਹ ਭਾਵੇਂ 20 ਵੀ ਪਵਾਈ ਜਾਵੇ। ਬਾਕੀ ਇੱਕ ਵੀ ਪੂਛ ਥੋੜੀ ਜਿਹੀ ਤੁਹਾਨੂੰ ਪਤਾ ਵਾ ਵੀ ਪੂਛ ਪਾਛ ਦਾ ਕਰਕੇ।
ਆ ਪੁੱਛੋ ਲੰਡੀ ਆ ਤੇ ਚੀਨੀ ਵਿੱਚ ਆ ਗਈ ਨਾ।
ਹਾਂਜੀ ਹਾਂਜੀ ਹਾਂਜੀ, ਚੀਨੀ ਚ ਆ ਗਈ।
ਹਾਂ
ਤੇ ਵਿੱਥੀਆਂ ਵੁੱਥੀਆਂ ਵੇਖੋ ਕਿੱਡੀਆਂ ਲੱਗੀਆਂ ਕਰਮਾਂ ਵਾਲੀ ਨੂੰ, ਕਿੱਥੇ ਵੇਖੋ।
ਹਾਂ, ਥੱਲਿਓਂ ਪੂਰੀ ਜਬਰਨ ਬੰਨੇ।
ਹਾਂ, ਬੜੀ ਜਬਰਨ ਬਣੂਗੀ ਥੱਲਿਓਂ, ਥੱਬੇ ਵਲੂ ਕਰਮਾਂ ਵਾਲੀ।
ਹਾਂ ਹਾਂ
ਦੇਣ ਚਲੋ ਜੇ ਆ ਵੀ 20 ਲੈ ਗਈ ਨਾ ਤੇ 15 ਤੇ ਖੜੂਗੀ ਖੜੂਗੀ ਅਜੇ।
ਹਾਂ। ਲਓ ਦੋਸਤੋ, ਵੱਛੀ ਚੰਗੀ ਆ, ਪਹਿਲਣ ਵੱਛੀ ਨੇ ਸੂਣਾ।
ਹਾਂ
ਬਾਕੀ ਕਰਮਾਂ ਵਾਲੀ ਦੀ ਹਾਈਟ ਕਾਫੀ ਸੋਹਣੀ ਆ, ਵਧੀਆ ਮੀਡੀਅਮ ਹਾਈਟ ਆ।
ਹਾਂ
ਮੀਡੀਅਮ ਤੁਸੀਂ ਵੇਖੋਗੇ ਦੋਸਤੋ, ਵਿੱਚ ਵਿਚਾਲਾ ਸਾਈਜ਼ ਆ, ਠੀਕ ਆ।
ਹਾਂ।
ਇੱਕ ਪਹਿਲੀ ਵੱਛੀ ਤੁਹਾਨੂੰ ਦਿਖਾਈ ਸੀ, ਉਹ ਮੀਡੀਅਮ ਤੋਂ ਦਰਮਿਆਨੀ ਹਾਈਟ ਸੀਗੀ, ਇਹ ਮੀਡੀਅਮ ਹਾਈਟ ਆ।
ਹੱਥ ਫੇਰ ਹੱਥ ਫੇਰ ਕੇ ਵਿਖਾ ਦੇ। ਹਾਂ, ਸੀਲ ਸੂਲ ਬੜੀ ਆ ਮਾਰੋ।
ਬਾਕੀ ਪਹਿਲਣ ਵੱਛੀ ਨੇ ਸੂਣਾ, ਅਸਲ ਦੇ ਵਿੱਚ ਪਸ਼ੂ ਆ ਦੂਜੇ ਤੀਜੇ ਸੂਏ ਜਾ ਜਾ ਬਣਦਾ। 10 ਤੋਂ 15 ਕੁ ਦਿਨ ਹਜੇ ਬਾਕੀ ਆ ਸੂਣ ਦੇ। ਬਾਕੀ ਥਣਾਂ ਥੁਣਾਂ ਦੀ ਕਾਫੀ ਵਿਰਲ ਆ, ਸੋਹਣੇ ਥਣ ਨੇ। ਤੇ ਬਾਕੀ ਹਜੇ ਦਿਨ ਲੈ ਜੂ ਕਰਮਾਂ ਵਾਲੀ, 15 ਲੈ ਜੇ, 10 ਲੈ ਜੇ। ਆ ਲਓ ਝੰਡੇ ਵੀਰ, ਲੰਬਾ ਥਣ ਕਰੂਗੀ।
ਥਣ ਵੀ ਪੂਰਾ ਲੰਮਾ ਵਾ ਇਹਦਾ ਆਪਾਂ।
ਤੇ ਕੀ ਇਹਦਾ ਮੁੱਲ ਵਾੜੀ ਕੀ ਰਹੂਗਾ?
ਹਾਂਜੀ ਹਾਂਜੀ। ਮੁੱਲ ਸੰਧੂ ਸਾਹਿਬ ਮੁੱਲ ਨਾ ਜ਼ਿਆਦਾ ਆਪਾਂ ਕਰੀਏ, ਕੋਈ 35 ਨਾ ਕਰੀਏ, ਜਿੰਨਾ ਮਰਜ਼ੀ 30,000 ਦੀ ਦੇ ਦਈਏ।
ਹਾਂ, 30,000 ਦੀ,
ਹਾਂਜੀ, 30 ਚੋਂ ਵੀ ਹਜ਼ਾਰ ਮਾਨ ਕਰ ਦਾਂਗੇ, ਕੋਈ ਭੈਣ ਭਰਾ ਦੂਰ ਨੇੜਿਓਂ ਆਵੇ ਯਾਰ।
29 ਹੈ।
ਹਾਂ, 29,000 ਦੀ ਦੇ ਦਾਂਗੇ।
ਲਓ ਵੀ ਦੋਸਤੋ, 29,000 ਦੀ ਵੱਛੀ ਮਿਲ ਜੂਗੀ। ਬਾਕੀ ਪੂਰੀ ਗਰਮੀ ਭਰ।
ਵੱਛੀ ਦਾ ਸੰਧੂ ਸਾਹਿਬ 40-45 ਹਜ਼ਾਰ ਦੀ ਆ ਮੰਨ ਲਓ, ਤਿਆਰ ਹੋਈ ਸੂਈ ਸਵਾਈ 40-45 ਹਜ਼ਾਰ ਦੀ ਵੱਛੀ ਆ।
ਹਾਂ
ਠੀਕ ਹੈ ਨਾ ਗੱਲ? ਦੁੱਧ ਇਹਨੇ ਤੁਹਾਨੂੰ ਪਤਾ।
ਬਿਲਕੁਲ। ਚਲੋ ਉਹ ਅੱਜ ਵੀ ਚਲੋ 10-15 ਦਿਨ ਹਜੇ ਸਮਾਂ ਪਿਆ,
ਹਾਂ, ਬਸ ਅਗਰ ਜੇ ਕਿਸੇ ਵੀਰ ਭਰਾ ਨੂੰ ਤੁਹਾਨੂੰ ਪਤਾ ਸਾਂਭਣੀ ਪੈਣੀ ਆ ਤੇ ਆਪਾਂ ਵੀ ਇਸ ਕਰਕੇ ਆਖਦਾ ਵੀ ਕੋਈ ਨਹੀਂ, ਜੇ ਕੋਈ ਸਾਂਭ ਲੂ ਭੈਣ ਭਰਾ ਚੰਗਾ ਦੁੱਧ ਵੀ ਪਾ ਲੂ ਤੇ ਚਲੋ ਇਹ ਆ ਵੀ ਵਧੀਆ ਦੁੱਧ ਤੇ ਚੱਲੂਗੀ।
ਹਾਂ ਚੱਲੂਗੀ।
ਹਾਂਜੀ ਹਾਂਜੀ।
ਲੈ ਵੀ ਝੰਡੇ ਵੀਰ, ਇੱਕ ਜਿਹੜੀ ਲਾਸਟ ਵਿੱਚ ਆਪਣੇ ਕੋਲ ਇਧਰੋਂ ਆਹ ਵਹਿੜ ਹੈਗੀ ਹੈ।
ਇਹ ਸਾਹੀਵਾਲ ਦੀ ਆ ਵੈੜ ਵੀਰ ਜੀ।
ਸਾਹੀਵਾਲ।
ਹਾਂਜੀ ਹਾਂਜੀ।
ਇਹ ਵੀ ਗੱਭਣ ਹੀ ਆ ਕਿ ਕੀ ਆ?
ਇਹ ਗੱਭਣ ਆ ਵੀਰ ਜੀ, ਬਸ ਇਹ ਵੀ ਤਿਆਰੀ, ਇਹ ਵੀ ਦਿਨ ਖੜਦੀ ਆ, ਲੈ ਜੂਗੀ ਦਿਨ, ਇਹ ਵੀ 15 ਲੈ ਜੂਗੀ ਸੰਧੂ ਸਾਹਿਬ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ। ਸੋ 15 ਕੁ ਦਿਨ ਜਿਹੜੇ ਦੋਸਤੋ ਹਜੇ ਬਾਕੀ ਆ ਇਸ ਵੈੜ ਦੇ ਸੂਣ ਦੇ ਵਿੱਚ।
ਹਾਂ ਹੂੰ ਇਹ ਦੂਜੇ ਸੂਏ ਸੂਣਾ ਵੀਰ ਜੀ ਇਹਨੇ।
ਸੂਆ ਦੂਜਾ ਕਿ ਤੀਜਾ ਸੂੰਦੀ? ਲਓ ਜੀ।
ਹਾਂਜੀ, ਦੂਜੇ ਸੂਏ ਸੂਣਾ ਵਾ।
ਹਾਂ,
ਬਾਕੀ ਇਹ ਆ ਵੀ ਠੰਡੀ ਠੁੰਡੀ ਸੀਲ ਇਹ ਵੀ ਬੜੀ ਆ।
ਲਓ ਜੀ।
ਹਾਂਜੀ।
ਸੂਆ ਦੋਸਤੋ ਦੂਜਾ ਇਸ ਵੈੜ ਨੇ ਸੂਣਾ ਤਾਂ ਦਿਨ ਇਹ ਵੀ ਘੱਟੋ ਘੱਟ 15 ਕੁ ਲੈ ਕੇ ਜਾਊਗੀ।
ਹਾਂ
ਜਿਵੇਂ ਇੱਕ ਪਹਿਲਾਂ ਤੁਹਾਨੂੰ ਪਹਿਲਣ ਵੱਛੀ ਦਿਖਾਈ ਆ ਜਿਹੜੀ ਪੂਛੋਂ ਲੰਡੀ ਸੀਗੀ, ਉਹ ਵੀ 15 ਕੁ ਦਿਨ ਹਜੇ ਸਮਾਂ ਬਾਕੀ ਹੈ ਤੇ 15 ਕੁ ਦਿਨ ਹਜੇ ਇਹ ਵੀ ਕੱਢਦੀ ਹੈ।
ਹਾਂ
ਠੀਕ ਆ ਜੀ। ਸੋ 15 ਕੁ ਦਿਨਾਂ ਦਾ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ, 15 ਦਿਨ ਹਜੇ ਬਾਕੀ ਆ ਸੂਣ ਦੇ।
ਹਾਂਜੀ
ਬਾਕੀ ਰੰਗ ਬਿਲਕੁਲ ਰੈੱਡ ਕਲਰ ਦੇ ਵਿੱਚ ਆ, ਸਾਹੀਵਾਲ ਥੋੜਾ ਜਿਹਾ ਕਿਤੇ ਕ੍ਰੋਸ ਆ। ਬਾਕੀ ਹੈ ਠੰਡੀ ਧੀਰੀ ਆ, ਕਰਮ ਵਾਲੀ, ਸੀਲ ਸਲੱਗ, ਥਣ ਚਾਰ ਨੇ, ਕੋਈ ਫੋਟ ਨਹੀਂ, ਕੋਈ ਬੱਚਾ ਨਹੀਂ ਲੱਗਾ ਥਣ ਦੇ ਨਾਲ।
ਹਾਂਜੀ। ਇਹ ਥਣ ਬਹੁਤ ਨੋਕ ਵਾਲਾ ਲੱਗਾ ਜੀ, ਚਵਾਈ ਬਹੁਤ ਕਰਮਾਂ ਵਾਲੀ ਨੂੰ ਆ, ਭਰ ਭਰ ਲੱਪਾਂ ਆਉਂਦੀ ਆ ਜੀ।
ਹਾਂ ਹਾਂ, ਟਿੱਪਣ ਟੁੱਪਣਾ ਪੂਰੇ ਚਾਰੇ ਥਾਣਾ ਪੂਰਾ ਇੱਕੋ ਜਿਹਾ ਨਜ਼ਾਰਾ।
ਤੇ ਬਾਕੀ ਵਧੀਆ ਜੀ, ਵਧੀਆ ਵੀਰ ਜੀ। ਹਾਂਜੀ ਹਾਂ, ਮੈਂ ਨਾ ਇੱਕੋ ਜਿਹਾ ਨਜ਼ਾਰਾ ਆਊਗਾ ਪੂਰਾ ਵਧੀਆ।
ਠੀਕ ਹੈ ਜੀ,
ਹਾਂਜੀ ਹਾਂਜੀ। ਤੇ ਬਾਕੀ ਇਹ ਵੀ ਤੁਹਾਨੂੰ ਪਤਾ ਜੀ ਗਰਮੀ ਚ ਹੁਣ ਇਹਨਾਂ ਨਾ ਇਹਨੇ ਘਰਕਣਾ ਨਾ ਜਰ, ਤੁਹਾਨੂੰ ਪਤਾ ਕਿ ਨਹੀਂ। ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਪਤਾ ਹੁਣ ਗਰਮੀਆਂ ਦੇ ਆ ਤੋਹਫੇ।
ਬਿਲਕੁਲ ਜੀ ਬਿਲਕੁਲ। ਹਾਂ, ਲਓ ਜੀ।
ਹਾਂਜੀ। ਤੇ ਹਾਂ
ਅੱਛਾ ਝੰਡੇ, ਇਹਦਾ ਵੀ ਲੈਣ ਦੇਣ ਕੀ ਕਰਦੇ ਵੀਰ ਵੈੜ ਦਾ?
ਵੀਰ ਜੀ ਮੁੱਲ ਇਹਦਾ ਆਪਾਂ ਕਰਦੇ ਆ ਮੰਨ ਲਓ ਵੀ 30,000 ਰੁਪਈਆ।
30,000।
ਹਾਂਜੀ। ਇਹ ਵੀਰ ਜੀ ਹਾਂ ਨਾ ਜਿਹੜੀ ਦੇਣ ਵਾਲੀ ਗੱਲ ਹੀ ਆ ਨਾ, ਮੁੜ ਕੇ ਕਈ ਵਾਰੀ ਮੇਰੇ ਵੀਰ ਭਰਾ ਦਿੰਦੇ ਯਾਰ ਦੱਸ ਪਤਾ ਨਹੀਂ ਦੱਸੋ ਦੱਸੋ ਕਿ ਇਹ ਵੀਰ ਜੀ 26,000 ਦੀ ਆਪਾਂ ਵੈੜ ਦੇ ਦਾਂਗੇ।
ਹਾਂ ਨਾ ਜੀ।
ਹਾਂਜੀ ਹਾਂਜੀ, ਹਾਂ ਨਾ 26 ਦੀ ਦੇ ਦਾਂਗੇ।
ਲਓ ਜੀ, 26,000 ਦੀ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ।
ਹਾਂ ਹਾਂ
ਬਾਕੀ ਥਣਾਂ ਦੀ ਇੱਕ ਵਾਰ ਤੁਹਾਨੂੰ ਫਿਰ ਆਪਾਂ ਥੋੜੀ ਨੇੜਿਓਂ ਦਿਖਾ ਦਈਏ ਤਾਂ ਜੋ ਕਿਸੇ ਵੀਰ ਨੇ ਸੌਦਾ ਕਰਨਾ ਉਹ ਤੁਹਾਡੇ ਲਈ ਥੋੜਾ ਸੌਖਾ ਰਵੇ।
ਹਾਂ
ਠੀਕ ਆ ਜੀ, ਥਣਾਂ ਦੀ ਸਾਫ ਸੁਥਰੀ ਆ। ਬਾਕੀ ਟਿੱਪ ਕੇ ਆਪਣੀ ਤਸੱਲੀ ਕਰੋ।
ਪੂਰੀ ਵਧੀਆ, ਜਿੱਦਾਂ ਮਰਜ਼ੀ ਵੀਰ ਜੀ ਕੋਈ ਤਸੱਲੀ ਕਰੇ, ਆਪਾਂ ਤਸੱਲੀ ਕਰਕੇ ਲਿਆਉਨੇ ਆ।
ਠੀਕ ਆ ਜੀ। ਹਾਂ ਹਾਂ
ਆਪਣੀ ਇਹੋ ਵੀਰ ਜੀ ਬੇਨਤੀ ਹੁੰਦੀ ਵੀ ਆਪਣੀ ਵੀਰ ਜੀ ਤੁਸੀਂ ਤਸੱਲੀ ਕਰ ਲਓ।
ਹਾਂ
ਜਿਹੜਾ ਮਗਰੋਂ ਆਪਾਂ ਜਾ ਕੇ ਆਖਣਾ ਨਾ ਵੀਰ ਜੀ ਵੀ ਉਹ ਤੇ ਆਹ ਵਾ ਉਹ ਆ, ਆਪਾਂ ਨੇ ਵੀ ਵੀਰ ਜੀ ਆਪਾਂ ਨੂੰ ਬੜੀਆਂ ਵਧੀਆ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਅੱਖਾਂ ਦਿੱਤੀਆਂ, ਇਹਨਾਂ ਨਾਲ ਨਿਰਖ ਪਰਖ ਆਪਦੀ ਕਰਕੇ ਜੇ ਚੰਗਾ ਲੱਗਦਾ ਖੜਿਆ ਕਰੋ, ਨਹੀਂ ਚੰਗਾ।
ਹਾਂ ਹਾਂ ਹਾਂ। ਬਾਕੀ ਝੰਡੇ ਬਾਈ ਮੈਨੂੰ ਲੱਗਦਾ ਕਿਤੇ ਨਾ ਕਿਤੇ ਨਾ ਭਾਵੇਂ ਕੋਈ ਵੀਰ ਗੁੱਸਾ ਹੀ ਕਰਨ, ਅਣਜਾਣ ਬੰਦੇ ਹੁੰਦੇ ਤੇ ਨਾ ਆਇਆ ਕਰਨ, ਆਪਦੇ ਨਾਲ ਜਾਣਕਾਰ ਬੰਦਾ ਲੈ ਕੇ ਆਓ।
ਹਾਂ ਹਾਂ ਹਾਂਜੀ ਹਾਂਜੀ, ਸਹੀ ਗੱਲ ਆ ਉਹ।
ਕਈ ਅਣਜਾਣ ਬੰਦੇ ਆਉਂਦੇ ਆ, ਬਾਅਦ ਵਿੱਚ ਉਹਨਾਂ ਤੋਂ ਤਸੱਲੀ ਬਕਾਇਦਾ ਨਹੀਂ ਹੁੰਦੀ ਕਿ ਕੋਈ 19 21 ਨਿਕਲ ਵੀ ਆਉਂਦੀ ਹੈ ਪਸ਼ੂ 'ਚ ਕਈ ਵਾਰ, ਤੇ ਤਸੱਲੀ ਕਰਕੇ ਉਹ ਨਹੀਂ ਜੇ ਪਸੰਦ ਆਉਂਦਾ ਦੂਜਾ ਪਸ਼ੂ ਨੂੰ ਹੱਥ ਪਾ ਲੈਣਾ।
ਹਾਂਜੀ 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 ਹਾਂਜੀ, ਪਾ ਲਿਆ ਕਰੋ।
ਠੀਕ ਆ।
ਬਾਕੀ
ਬਾਕੀ ਕੱਦ ਕਾਠ ਚਲੋ ਦੱਸ ਹੀ ਦਿੰਦੇ ਆ, ਪਰ ਰੌਲਾ ਕੱਦ ਕਾਠ ਦਾ ਨਹੀਂਗਾ, ਕੱਦ ਕਾਠ ਦੱਸ ਹੀ ਦੇਈਦਾ ਵੀ ਜੇ ਦਰਮਿਆਨੀ ਆ ਜਾਂ ਮੀਡੀਅਮ ਆ ਜਾਂ ਵੱਡੀ ਆ।
ਹਾਂ ਬਸ ਬਸ, ਹਾਂਜੀ ਹਾਂਜੀ।
ਠੀਕ ਆ। ਸੋ
ਹੁਣ ਆ ਵੀਰ ਜੀ ਚਲੋ ਤੁਸੀਂ ਵੀ ਦੱਸਤਾ ਨਾ, ਤੇ ਮੈਂ ਤੁਹਾਡੇ ਤੋਂ ਪਹਿਲਾਂ ਦੱਸਿਆ ਵੀਰ ਜੀ ਵੀ ਕੱਦ ਜੇ ਹਿਸਾਬ ਦਾ, ਕਈ ਮੰਨ ਲਓ ਹੁਣ ਦੁੱਧ ਚ 12-13 ਕਿਲੋ ਬੌਲਾ ਵਾ, ਕੋਈ ਦੂਰੋਂ ਨੇੜੋਂ ਵੀਰ ਭਰਾ ਨੇ ਆਉਣਾ ਤੇ ਉਹ ਸਮਝ ਨਾ ਲਵੇ ਵੀ ਪਤਾ ਨਹੀਂ ਵੱਡੀ ਆ ਜਿਹੜੀ 20 ਕਿਲੋ ਦੱਸਣ ਦਾ ਆ।
ਹਾਂ ਹਾਂ।
ਤੇ ਬਾਕੀ ਕੱਦਾਂ।
ਅੱਛਾ ਝੰਡੇ, ਇੱਕ ਗੱਲ ਇਹ ਵੀ ਜ਼ਰੂਰੀ ਆ ਵੀ 12 ਕਿਲੋ ਜਿਹੜਾ ਕਿਹਾ ਆਪਾਂ ਜੋ ਮੂੰਹੋਂ ਜ਼ਬਾਨੋਂ ਕਹਿ ਦਿੰਦੇ ਆ ਬਰਾਬਰ ਦਾ ਦੁੱਧ, ਜੇ ਅਗਲੇ ਨਹੀਂ ਚੋਂਦੇ ਕੋ, ਪਰ ਆਪਣਾ ਸਾਈ ਬਿਆਨਾ ਵਾਪਸ ਦੇਣ ਦਾ, ਤੇਲ ਪਾਣੀ ਉਹਨਾਂ ਦੇ ਭਰੇ ਦਾ ਵੀ ਆਪਣਾ ਖਰਚਾ।
ਹਾਂਜੀ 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 ਹੋਊਗਾ। ਹਾਂਜੀ, ਬਸ ਸਾਰਾ ਕੁਝ ਮੰਨ ਲਓ ਇਹ ਗੱਲ ਹੈਗੀ ਆ, ਆਪਾਂ ਇਹ ਗੱਲ ਨਹੀਂ।
ਨਾ ਲਓ ਵੀ ਦੋਸਤੋ, ਇਹ ਜ਼ਰੂਰੀ ਗੱਲਾਂ ਨੇ।
ਹਾਂਜੀ
ਠੀਕ ਹੈ ਜੀ, ਠੀਕ ਹੈ।
ਹਾਂ ਹਾਂਜੀ ਹਾਂਜੀ। ਇਹ ਨਹੀਂ ਵੀ ਸੰਧੂ ਸਾਹਿਬ ਇਹ ਮੰਨ ਲਓ ਆਪਾਂ ਸੰਧੂ ਸਾਹਿਬ ਇਹੋ ਸ਼ੁਰੂ ਤੋਂ ਗੱਲ ਤੁਹਾਨੂੰ ਵੀ ਆਪਾਂ ਗੱਲ ਇਹ ਕਹਿੰਦੇ, ਆਪ ਵੀ ਆਪਾਂ ਮਨ 'ਚ ਇਹ ਰੱਖੀ ਆ ਵੀ ਆਪਾਂ ਨਾ ਇਹ ਕੰਮ ਝੂਠ ਵਾਲਾ ਕੰਮ ਤੇ ਕਰਨਾ ਹੀ ਨਹੀਂ।
ਹਾਂ ਹਾਂ
ਮਰਜ਼ੀ ਡੰਗਰ ਚਲੋ ਜੇ ਆਪਾਂ ਸੱਚਾਈ ਦੱਸ ਕੇ ਕੰਮ ਹੋ ਜੇ, ਜ਼ਰੂਰੀ ਆਪਾਂ ਝੂਠ ਮਾਰਨਾ? ਆਪਾਂ ਦੇ ਵੀਰ ਜੀ ਸੱਚਾਈ ਤੇ ਕਰਨਾ, ਕੋਈ ਆਪਾਂ ਨੂੰ ਗਲਤ ਆਖੇ ਕੁਛ ਆਖੇ, ਆਪਾਂ ਆਪਦੀ ਚਾਲੇ ਵੀਰ ਜੀ ਤੁਰੇ ਜਾਣਾ।
ਜ਼ਰੂਰੀ ਮਾਰਨਾ।
ਠੀਕ ਹੈ ਨਾ ਗੱਲ, ਆਪਦੀ ਸੱਚਾਈ ਤੇ ਹੀ ਤੁਰਨਾ ਵੀਰ ਜੀ। ਏਡੇ ਕੁ ਹੁੰਦੇ ਤੁਰੇ ਆ ਵਪਾਰ ਨੂੰ ਤੇ ਮਹਾਰਾਜ ਨੇ ਬੜਾ ਕੁਝ ਦਿੱਤਾ ਵਾ ਤੇ ਬੜਾ ਕੁਝ ਨੇ ਅਗਾੜੀ ਦੇਣਾ ਵਾ, ਤੇ ਐਵੇਂ ਆਪਾਂ ਝੂਠ ਤੂਫਾਨ ਕੁਖਰ ਨਹੀਂ ਤੋਲਣਾ।
ਬਿਲਕੁਲ।
ਹਾਂ, ਆਪਣੀ
ਲੈ ਵੀ ਝੰਡੇ ਵੀਰ ਆ ਜਾ। ਇਧਰੋਂ ਦੋਸਤੋ ਜਿਹੜੇ ਬਿਲਕੁਲ ਵਿਖਾਤੇ ਆ ਪਸ਼ੂ ਤੁਹਾਨੂੰ ਪੂਰੀ ਤਸੱਲੀ ਦੇ ਨਾਲ। ਇੱਕ ਮੋਟਾ ਜਿਹਾ ਕੈਮਰਾ ਮਾਰ ਕੇ ਆਪਾਂ ਇਧਰੋਂ ਦਿਖਾ ਦਿੰਨੇ ਆ। ਇਹ ਪਸ਼ੂ ਜਿਹੜੇ ਦੋਸਤੋ ਵੱਲੇ ਮੰਡੀ ਵੀ ਜਾ ਰਹੇ ਆ। ਬਾਕੀ ਆ ਪੰਜ ਸੱਤ ਨਗ ਇਹ ਖੜੇ ਆ, ਕੋਈ ਪੰਜ ਸੱਤ ਨਗ ਹੋਰ ਪਾਸੇ ਆ ਵੀਰ ਹੁਣਾਂ ਦੇ ਕੋਲ, ਠੀਕ ਆ ਜੀ। ਇਹ ਸਾਰੇ ਜਿਹੜੇ ਨਗ ਨੇ ਬਿਲਕੁਲ ਅੱਗੇ ਵੱਲੇ ਮੰਡੀ ਜਾ ਰਹੇ ਆ। ਇੱਕ ਵਾਰੀ ਮੋਟਾ ਜਿਹਾ ਕੈਮਰਾ ਮਾਰ ਦਿੰਦੇ ਆ, ਖੋਲ ਕੇ ਆਪਾਂ ਤੁਹਾਨੂੰ ਤੋਰ ਕੇ ਨਹੀਂ ਦਿਖਾਉਂਦੇ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਆ। ਤੇ ਝੰਡੇ ਵੀਰ, ਇਹਨਾਂ ਦਾ ਮੋਟੇ ਮੋਟੇ ਤੌਰ ਤੇ ਦੱਸ ਦੇ ਵੀ ਇਹਨਾਂ ਮੱਝਾਂ ਮੁੱਝਾਂ ਦੇ ਥੱਲੇ ਕੀ ਹਿਸਾਬ ਕਿਤਾਬ ਦੁੱਧ ਦਾ।
ਆ ਵੀਰ ਜੀ, ਇਹਦੇ ਥੱਲੇ 8 ਕਿਲੋ ਪਹਿਲਣ ਝੋਟੀ ਸੂਈ ਆ।
ਅੱਛਾ ਜੀ।
ਹਾਂਜੀ, ਆਹ ਬੱਚਾ ਇਹਦਾ ਕੱਟਾ।
ਆਹ ਮਗਰ ਕੱਟਾ।
ਹਾਂਜੀ ਹਾਂਜੀ।
8 ਕਿਲੋ ਦੁੱਧ, ਕਿੰਨੇ ਦਿਨਾਂ ਦੀ ਸੂਈ ਆ?
ਇਹ ਵੀਰ ਜੀ ਅਜੇ ਪਰਸੋਂ ਹੀ ਸੂਈ ਅਜੇ, ਆ ਵੇਖੋ ਇਹਨੇ ਸਿੱਟ ਸੁੱਟ ਵੀ ਨਹੀਂ ਕੀਤਾ ਸਾਰਾ।
ਲਓ ਜੀ, ਪਰਸੋਂ ਦੀ ਸੂਈ ਹੈ ਝੋਟੀ।
ਹਾਂਜੀ ਹਾਂਜੀ, ਆਹ ਪਹਿਲਣ ਵੱਛੀ ਆ।
ਆਹ ਵੱਛੀ ਆ। ਦੁੱਧ ਕਿੰਨਾ ਸੀ ਝੋਟੀ ਥੱਲੇ?
ਇਹਦੇ ਥੱਲੇ 8 ਕਿਲੋ ਦੁੱਧ ਆ ਵੀਰ ਜੀ।
8 ਕਿਲੋ। ਚੋਣ ਚਾਣ ਚੰਗੀ ਸਾਫ ਸੁਥਰੀ?
ਵਧੀਆ ਸਾਫ ਸੁਥਰੀ ਵੀਰ ਜੀ।
ਤੇ ਝੰਡੇ, ਜਿਹੜੀ ਆ ਵਹਿੜ ਆਪਣੇ ਕੋਲ ਆ?
ਇਹ ਵੀਰ ਜੀ, ਇਹ ਦੂਜਾ ਸੂਆ ਸੂਣਾ ਵਾ ਇਹਨੇ।
ਦੂਜਾ ਸੂਆ ਸੂਣਾ।
ਸੀਲ ਸੂਲ ਬੜੀ ਆ ਵੇਖੋ।
ਲਓ ਜੀ, ਦੂਜਾ ਸੂਆ ਇਸ ਵੈੜ ਨੇ ਸੂਣਾ।
ਹਾਂ।
ਦਿਨ ਹਜੇ ਕਰਮ ਵਾਲੀ ਲੈਂਦੀ ਆ, ਲੜਾਂ ਲੁੜਾਂ ਕਾਫੀ ਆ, ਢਿੱਲ ਬੜੀ ਆ, ਕੋਈ 10 ਲੈ ਜੇ, 12 ਲੈ ਜੇ, ਦਿਨ ਹਜੇ ਲੈਂਦੀ ਆ।
ਹਾਂ। ਹਾਂ। ਹਾਂਜੀ ਹਾਂਜੀ।
ਤੇ ਇਧਰੋਂ ਜਿਹੜੀ ਅੱਗੇ ਨੀਲੀ ਦੀ ਆ ਝੋਟੀ ਖੜੀ ਆ।
ਇਹ ਵੀਰ ਜੀ ਇਹਦੇ ਥੱਲੇ ਦੁੱਧ ਹੈਗਾ ਜੀ ਹੁਣ 10 11 ਕਿਲੋ ਤਿਆਰ।
ਅੱਛਾ ਜੀ।
ਇਹਦਾ ਬੱਚਾ ਮਰ ਗਿਆ ਸੰਧੂ ਸਾਹਿਬ।
ਅੱਛਾ ਜੀ।
ਹਾਂਜੀ, ਇਹ ਆਪਾਂ ਉਹਨੂੰ ਉਸ ਹਿਸਾਬ ਨਾਲ ਦੇ ਦਾਂਗੇ, ਕੋਈ ਗੱਲ ਨਹੀਂ, ਕਿਸੇ ਵੀਰ ਭਰਾ ਨੇ ਧਾਰ ਤੇ ਮਿਲਦੀ ਜੀ, ਇਹਨੂੰ ਕੋਈ ਪਰਵਾਹ ਨਹੀਂ। ਹਾਂ।
ਅੱਛਾ, ਮਿਲਦੀ ਧਾਰ ਤੇ ਆ।
ਹਾਂ, ਚਵਾ ਬੜਾ ਕਰਮਾਂ ਵਾਲੀ ਨੂੰ ਲੱਗਾ ਵਾ।
ਅੱਛਾ, ਤੇ ਝੰਡੇ ਵੀਰ, ਸੂਈ ਨੂੰ ਕਿੰਨਾ ਟਾਈਮ ਦੱਸਿਆ?
ਸੂਈ ਨੂੰ ਵੀਰ ਜੀ ਇਹਨੂੰ ਹੋ ਗਏ ਅੱਜ ਮੇਰੇ ਹਿਸਾਬ ਨਾਲ 30 ਕੁ ਦਿਨ ਹੋ ਗਏ ਹੋਣਗੇ।
30 ਦਿਨਾਂ ਦੀ ਆ।
ਹਾਂਜੀ ਹਾਂਜੀ, 30 ਕੁ ਦਿਨਾਂ ਤੋਂ ਬਾਅਦ।
ਮਾੜਾ ਚੱਡੇ ਨੂੰ ਇਹਨੂੰ ਲਾ ਕੇ ਵਿਖਾ ਦਈਏ।
ਹਾਂ, ਬਾਕੀ ਸੀਲ ਸੂਲ ਬੜੀ ਆ।
30, ਲਓ ਦੋਸਤੋ, ਮਹੀਨੇ ਦੀ ਮੰਨ ਕੇ ਤੁਸੀਂ ਕੋਈ ਵੀਰ ਖਰੀਦ ਸਕਦਾ।
ਹਾਂਜੀ ਹਾਂਜੀ। ਹਾਂ ਹਾਂ
ਵੈਸੇ ਮੰਡੀ ਜਾ ਰਹੇ ਆ ਪਸ਼ੂ ਵੱਲੇ, ਠੀਕ ਹੈ ਜੀ, ਵਿਸਾਖੀ ਮੇਲੇ ਤੇ ਜਿਹੜਾ ਮੇਲਾ ਲੱਗਦਾ ਉੱਥੇ, ਉੱਥੇ ਜਾ ਰਹੇ ਨੇ ਸਾਰੇ ਪਸ਼ੂ।
ਹਾਂ।
ਤੇ ਫਿਲਹਾਲ ਜਿਹੜੇ ਕਿਸੇ ਵੀਰ ਦੇ ਬੱਤਰ ਬੈਠੂਗਾ, ਬਿਲਕੁਲ ਨਿਗਾਹ ਚੜ੍ਹਦੀ ਹੋਈ ਝੋਟੀ ਚੰਗੀ ਲੱਗੂਗੀ, ਉਹ ਸੌਦਾ ਕਰ ਲਿਓ।
ਹਾਂਜੀ। ਹਾਂਜੀ।
ਤੇ ਦੁੱਧ ਕਿੰਨਾ ਦੱਸਿਆ ਸੀ?
ਵੀ ਦੁੱਧ 10 ਕਿਲੋ ਵੀਰ ਜੀ ਕੰਡੇ ਵਾਲਾ।
ਬਾਕੀ ਚੋਣ ਅਗਲੇ ਪਿਛਲੇ ਦਾ ਬਰਾਬਰ।
ਮੈਂ ਨਾ ਬਿਲਕੁਲ ਕੋਈ ਛੱਟਾ ਵੀ ਨਾ ਵਿਖਾਊਗਾ, ਆਪਣੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ। ਲਓ ਦੋਸਤੋ, ਪਸ਼ੂ ਵਧੇਰੇ ਆ, ਇਸ ਕਰਕੇ ਥੋੜੀ ਮੋਟੀ ਮੋਟੀ ਡਿਟੇਲ ਲੈਣ ਡਿਆ ਵੀ ਸੂਆ ਕਿੰਨੇ ਕੁ ਦਿਨਾਂ ਦਾ ਸੂਇਆ ਪਸ਼ੂ, ਦੁੱਧ ਕਿੰਨਾ।
ਹੂੰ ਹਾਂ ਹੂੰ ਹਾਂ
ਰੇਟ ਦੀ ਰਹੀ ਗੱਲ, ਰੇਟ ਤੁਸੀਂ ਜਿਹੜੇ ਜਿਹੜੇ ਪਸ਼ੂ ਤੁਹਾਨੂੰ ਦਿਖਾਏ ਹੁੰਦਾ ਵੇਰਵਾ ਪਾ ਕੇ ਰੇਟ ਪੁੱਛ ਲਿਆ ਜੇ, ਕਿਉਂਕਿ ਮੰਡੀ ਜਾ ਰਹੇ ਆ ਪਸ਼ੂ, ਤੇ ਉੱਥੇ ਜਾ ਕੇ ਰੇਟ ਜਿਹੜੇ ਵੀਰ ਨੇ ਕਰਨੇ ਆ, ਤੇ ਉਹ ਕੋਈ ਪਸ਼ੂ ਜਿਹੜਾ ਜੱਗ ਜ਼ਾਹਰ ਹੁੰਦਾ, ਪਰਦਾ ਹੁੰਦਾ ਕਿਸੇ 100 ਤਰ੍ਹਾਂ ਦਾ, ਉਹ ਜਿਹੜੇ ਤੁਸੀਂ ਫੋਨ ਤੇ ਕੰਟੈਕਟ ਕਰ ਲਿਓ ਇਹਨਾਂ ਪਸ਼ੂਆਂ ਦਾ।
ਹਾਂ ਹਾਂ ਹਾਂ
ਤੇ ਝੰਡੇ, ਇੱਕ ਜਿਹੜੀ ਆ ਅੱਗੇ ਵੱਡੀ ਮੱਝ ਖੜੀ ਆਪਣੇ ਕੋਲ,
ਹਾਂ। ਇਹ ਵੀਰ ਜੀ ਇਹ ਕੱਲ ਸੂਈ ਆ ਵੀਰ ਜੀ, ਤਾਜੀ ਅਜੇ, ਇਹ ਕੱਟਾ ਇਹਦੇ ਮਗਰ ਆ।
ਕੱਲ ਹੀ ਸੂਈ ਆ। ਠੀਕ ਹੈ ਜੀ,
ਹਾਂਜੀ ਹਾਂਜੀ। ਬੌਲਾ ਆਊ ਵੀਰ ਜੀ ਇਹਦੇ ਥੱਲੇ ਅਜੇ 7 ਕਿਲੋ।
7 ਕਿਲੋ।
ਹਾਂਜੀ ਹਾਂਜੀ। ਤੇ ਹਾਂਜੀ, ਬੱਚਾ ਇਹਦੇ ਮਗਰ ਕੱਟਾ ਵਾ ਜੀ।
ਲੈ ਵੀ ਕੱਲ ਹੀ ਸੂਈ ਹੈ, ਬੱਚਾ ਦੇ ਮਗਰ। ਅੱਛਾ ਜੀ, ਮਗਰ ਕਟਾ।
ਹਾਂਜੀ ਹਾਂਜੀ। ਇੱਕ ਆ।
ਜੋ ਹੁਣ ਬੌਲਾ ਕਿੰਨਾ ਕਿੰਨਾ ਥੱਲੇ?
ਹਾਂਜੀ, ਬੌਲਾ ਵੀਰ ਜੀ ਇਹਦੇ ਥੱਲੇ ਹੋਊ ਹੁਣ 7 ਕਿਲੋ ਬੌਲਾ ਆਊ, 7 ਹੋਵੇ 8 ਹੋਵੇ।
7।
ਹਾਂਜੀ,
ਤੇ ਚੋਣ ਚਾਣ ਚੰਗੀ।
ਵਧੀਆ ਵੀਰ ਜੀ, ਆ ਇੱਕ ਨੰਬਰ ਕਰਮਾਂ ਵਾਲੀ।
ਅਗਲੀ ਆਪਣੇ ਕੋਲ ਜਿਹੜੀ ਆ ਝੋਟੀ ਖੜੀ ਚੰਗੀ ਵੱਡੀ ਟੈਂਕ ਵਰਗੀ,
ਇਹ ਵੀਰ ਜੀ ਇਹਦੇ ਥੱਲੇ ਹੁਣ ਬੌਲਾ ਆਊਗਾ ਜੇ 14 ਕਿਲੋ।
14 ਕਿਲੋ।
ਹਾਂਜੀ ਹਾਂਜੀ। ਤੇ ਹਾਂਜੀ, ਇਹਨੂੰ ਅੱਜ ਚੌਥਾ ਦਿਨ ਆ ਸੂਈ ਨੂੰ, ਇਹਦੇ ਮਗਰ ਵੀ ਕੱਟਾ ਹੀ ਆ।
ਅੱਛਾ ਜੀ। ਲਓ ਵੀ ਦੋਸਤੋ, ਝੋਟੀ ਵੇਖੋ, ਚੰਗੇ ਚੌੜੇ ਪਿੱਠ ਪੁੜੇ ਦੀ ਆ।
ਚਵਾ ਚੂ ਤੇ। ਹਾਂਜੀ
ਆਪਾਂ ਕਹੀਏ ਨਾ ਵੀ ਕਰਮਾਂ ਦੀਆਂ ਕਰਮਾਂ ਵੱਜਦੀਆਂ ਉੱਪਰ, ਠੀਕ ਆ ਜੀ।
ਹਾਂ ਬਸ ਹਾਂਜੀ ਹਾਂਜੀ, ਸਹੀ ਗੱਲ, ਹਾਂਜੀ।
ਚੰਗੇ ਚੌੜੇ ਪਿੱਠ ਪੁੱਠ ਦੇ ਵਿੱਚ ਵੱਡੀ ਝੋਟੀ ਆ ਤੇ 14 ਕਿਲੋ, 13 14 ਕਿਲੋ ਇਹਨਾਂ ਦਾ ਵੀ ਬੌਲਾ ਹੀ ਇਹਦੇ ਥੱਲੇ ਆ।
ਹਾਂਜੀ। ਜਾਂ ਵੈੜ ਫੜ ਕੇ ਲਿਆ ਵੱਡੀ ਬਾਹਰੋਂ, ਭੱਜ ਗੋ।
ਤੇ ਦਿਨ ਕਿੰਨੇ ਹੋ ਗਏ ਨੂੰ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਤੀਜਾ ਚੌਥਾ ਦਿਨ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਚੋਣ ਚਾਣ ਸਾਫ ਸੁਥਰੀ।
ਵਧੀਆ ਸਾਫ ਵੀਰ ਜੀ, ਐ ਮੋਗੇ ਵਰਗੀ ਧਾਰ ਕਰਮਾਂ ਵਾਲੀ ਦੀ।
ਲਓ ਵੀ ਦੋਸਤੋ, ਝੋਟੀ ਚੰਗੀ ਆ, ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂ ਹਾਂ ਹਾਂ।
ਇਹ ਵੀ ਤੁਸੀਂ ਖਰੀਦ ਸਕਦੇ ਜੇ। ਬਾਕੀ ਰੇਟ ਦੇ ਲਈ ਤੁਸੀਂ ਸੰਪਰਕ ਕਰ ਲਿਓ।
ਹਾਂ।
ਚੋਣ ਚਾਣ ਚੰਗੀ ਆ। ਆ ਗਈ ਆਪਣੇ ਕੋਲ ਅਗਲੀ ਆ ਝੋਟੀ ਜਿਹੜੀ
ਇਹ ਵੀਰ ਜੀ ਪਹਿਲਣ ਮੂੰਹੋਂ ਛਿੱਗੀ ਜੇ।
ਆ।
ਹਾਂਜੀ, ਪਹਿਲਾ ਸੂਆ ਸੂਈ ਆ ਝੋਟੀ।
ਅੱਛਾ, ਇੱਕ ਸਾਈਡ ਰੱਖਦੀ ਝੰਡੇ, ਕਿਵੇਂ ਆ?
ਨਹੀਂ, ਸਾਈਡ ਨਹੀਂ ਵੀਰ ਜੀ ਰੱਖਦੀ, ਥਣ ਥੋੜਾ ਜਿਹਾ ਨਾ ਚਾਹੇ ਤੇ ਕੋਈ ਡੋਕਾ ਮਣਕਾ ਰਹਿ ਗਿਆ ਵਾ, ਤੇ ਬਾਕੀ ਚੱਡਾ ਚੁੱਡਾ ਕਰਮਾਂ ਵਾਲੀ ਵੇਖੋ ਕਿਤਨਾ ਲਈ ਫਿਰਦੀ ਆ।
ਹਾਂ, ਅੱਛਾ, ਹਾਂ, ਅੱਜ ਭਲਕੀ ਸੂਈ ਹੈ।
ਹਾਂਜੀ ਹਾਂਜੀ, ਪਹਿਲਣ ਅਜੇ ਹਿਸਾਬ ਨਾਲ। ਹਾਂਜੀ ਹਾਂਜੀ, ਇਹ ਪਰਸੋਂ ਕੱਲ ਹੀ ਸੂਈ ਆ, ਸੁਣੀ ਕਿ ਪਰਸੋਂ ਸੂਈ ਆ।
ਅੱਛਾ, ਬੱਚਾ ਮਗਰ ਤੇ ਕੀ ਆ?
ਹਾਂਜੀ, ਕੱਟੀ ਆ ਵੀਰ ਜੀ, ਕੱਟੀ ਬਹੁਤ ਵਧੀਆ ਦਿੱਤੀ ਆ।
ਲਓ ਜੀ, ਮਗਰ ਕੱਟੀ ਆ, ਉਹ ਸਾਹਮਣੇ ਖੜੀ ਜਿਹੜੀ ਬੈਠੀ ਹੈ।
ਹਾਂ, ਇੱਕ ਰੰਗ ਕਾਲੀ ਆ ਕਰਮਾਂ ਵਾਲੀ ਦੁੱਧ।
ਲਓ ਜੀ, ਮਗਰ ਕੱਟੀ ਆ ਦੋਸਤੋ, ਆਪ ਇਹ ਦੂਜਾ ਸੂਆ ਸੂਈ ਆ ਤੇ ਬਾਕੀ ਅੱਜ ਭਲਕੀ ਸੂਈ ਕਰਮਾਂ ਵਾਲੀ, ਬੌਲੇ ਤੇ ਚੱਲਣ ਡਈ ਆ।
ਹਾਂ
ਕੋਈ ਦੋ ਟਾਈਮ ਚਵਾਈ ਹੋ ਗਈ ਇਹਦੀ?
ਹਾਂ। ਹਾਂਜੀ, ਹੋ ਗਈ ਆ ਜੀ, ਤੀਜਾ ਡੰਗ ਚ ਹੋ ਗਈ ਅੱਜ।
ਅੱਛਾ, ਬੌਲਾ ਕਿੰਨਾ ਕੁ ਮੰਨਦੇ ਜੀ ਫਿਰ?
ਬੋਲਾ ਇਹਦੇ ਥੱਲੇ 8 9 ਕਿਲੋ ਬੋਲੀ ਹੈਗੀ ਆ ਜੀ, ਵਧੀਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਚਵਾ ਪਸਮਾ ਬਹੁਤ ਆ। ਹਾਂ
ਲਓ ਦੋਸਤੋ, ਇਹ ਮੱਝਾਂ ਨੇ ਜਿਹੜੀਆਂ ਬਿਲਕੁਲ ਅੱਜ ਮੌਜੂਦ ਆ।
ਹਾਂ
ਜਿਹੜੇ ਵੀਰ ਨੇ ਸੱਜਰ ਮੱਝਾਂ ਖਰੀਦਣੀਆਂ ਨੇ, ਵੇਰਵਾ ਪਾਤਾ ਤੁਹਾਨੂੰ ਨਾਲ ਦੀ ਨਾਲ, ਤੁਸੀਂ ਬਿਲਕੁਲ ਆਪਣਾ ਮੈਂਸ਼ਨ ਕਰਕੇ ਉਹਦੀ ਡਿਟੇਲ ਇੱਕ ਵਾਰੀ ਫੇਰ ਲੈ ਸਕਦੇ ਜੇ।
ਹਾਂ।
ਜੇਕਰ ਵੀਰ ਕਿਸੇ ਨੂੰ ਨਹੀਂ ਪਤਾ ਲੱਗਾ, ਰੇਟ ਪੁੱਛ ਸਕਦੇ ਜੀ। ਆਹ ਵਹਿੜ ਆ ਗਈ ਹੈ, ਇਹ ਕਿਵੇਂ ਆ?
ਆ ਬੱਚੀ ਵੀ। ਹਾਂਜੀ, ਇਹ ਵੈੜ ਹੈਗੀ ਆ। ਇਹ ਵੀਰ ਜੀ ਦੂਜਾ ਸੂਆ ਵਾ।
ਅੱਛਾ ਜੀ,
ਹਾਂਜੀ, ਕੰਨੀਆਂ ਬਰਾਬਰ ਦਹੀਂ ਕਰਨ ਜੇ ਸਾਈਡਾਂ ਵਾਲੀਆਂ।
ਅੱਛਾ ਜੀ, ਇਹ ਦੂਜਾ ਸੂਆ ਸੂਣੀ ਆ।
ਵੈੜ ਜੰਮੀ ਪਲੀ ਬਹੁਤ ਆ ਸੰਧੂ ਸਾਹਿਬ। ਹਾਂਜੀ ਹਾਂਜੀ, ਇਹ ਦਿਨ ਇਹਦੇ ਹੈਗੇ ਜੀ 15 ਦਿਨ ਬਾਕੀ ਆ।
ਕਿੰਨੇ ਕੁ ਦਿਨ ਬਾਕੀ? ਲਓ ਜੀ, 15 ਕੁ ਦਿਨਾਂ ਦਾ ਅਜੇ ਟਾਈਮ ਬਾਕੀ ਆ। ਦੂਜਾ ਸੂਆ ਆਹ ਵੈੜ ਸੂਣ ਵਾਲੀ ਆ।
ਹਾਂ,
ਬਾਕੀ ਤਿੱਪਣ ਤੁੱਪਣ ਦੀ ਪੂਰੀ ਤਸੱਲੀ ਆਪਣੀ।
ਵਧੀਆ ਵਧੀਆ ਵੀਰ ਜੀ, ਐ ਨਜ਼ਾਰੇ ਵਾਲੀ ਆ।
ਬਾਕੀ ਲੜਾ ਲੁੜਾ ਕਾਫੀ ਆ ਦੋਸਤੋ, ਢਿੱਲਾਂ ਬਹੁਤ ਜ਼ਿਆਦੀਆਂ ਲੇਵੇ 'ਚ।
ਹਾਂ ਹਾਂ। ਹਾਂਜੀ, ਪਹਿਲੇ ਸੂਏ ਉਹਨਾਂ ਚੋਇਆ ਹੀ, ਉਹਨਾਂ ਦੇ ਅਸੀਂ 23 24 ਕਿਲੋ ਦੁੱਧ ਚੋਇਆ ਵਾ।
ਤੇ
ਹੁਣ ਐਰਕੀ ਚਲੋ 25 26 ਦੀ ਤੇ ਉਮੀਦ ਹੈਗੀ ਆ ਜੀ।
ਅੱਛਾ ਜੀ,
ਜੰਮੀ ਪਲੀ ਸਾਂਭੀ ਸੂੰਭੀ ਬਹੁਤ ਆ ਵੈੜ।
ਠੀਕ ਹੈ ਜੀ। ਆਹ ਲਓ ਜੀ, ਲੰਬੇ ਥਣ ਆ, ਠੀਕ ਆ, ਲੰਬੇ ਥਣ ਆ ਦੋਸਤੋ।
ਹਾਂਜੀ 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 ਹਾਂਜੀ।
ਬਾਕੀ ਲੇਵਾ ਸੋਹਣਾ ਖੋਲੂਗੀ, ਕਾਫੀ ਸੋਹਣਾ ਵਿਖਾਲਾ ਤਿਆਰ ਕਰੂਗੀ, ਹਜੇ ਦਿਨ ਕਾਫੀ ਪਏ ਆ।
ਹਾਂ ਹਾਂ। ਹਾਂਜੀ ਹਾਂਜੀ।
ਇਹਨਾਂ ਦਾ ਰੇਟ ਜਿਹੜਾ ਉਹ ਫੋਨ ਤੇ, ਠੀਕ ਹੈ ਜੀ,
ਉਹ ਫੋਨ ਤੇ ਕਰਾਂਗੇ ਵੀਰ ਜੀ ਆਪਾਂ, ਜਿਹੜੀਆਂ ਦਾ ਆਪਾਂ ਕੀਤਾ ਉਹਨਾਂ ਦਾ ਕਰਨਾ, ਇਹਨਾਂ ਦਾ ਤੁਹਾਨੂੰ ਪਤਾ ਮੁੜ ਕੇ ਕੰਮ ਲੰਮਾ ਹੋ ਜਾਂਦਾ, ਫਿਰ ਕੋਈ ਭੈਣ ਭਰਾ ਵੀਡੀਓ ਨਹੀਂ ਵੇਂਦਾ ਇੰਨੀ ਥੋੜੀ ਕਿ ਨਹੀਂ।
ਬਿਲਕੁਲ ਜੀ। ਲਓ ਵੀ ਦੋਸਤੋ, ਸਾਰੀ ਵੀਡੀਓ ਦੇ ਵਿੱਚ ਆ ਤੁਹਾਨੂੰ ਜਿਹੜੇ ਨਗ ਆਪਾਂ ਕਵਰ ਕਰਤੇ ਆ ਟੋਟਲ ਜਿਹੜੇ ਇਧਰੋਂ ਤੁਸੀਂ ਵੇਖ ਲਓ, ਠੀਕ ਆ ਜੀ।
ਤੇ ਹਾਂ ਹਾਂ, ਵਿਖਾਉਣਾ ਤੁਹਾਨੂੰ ਸੰਦ ਵਿਖਾਉਣਾ।
ਕੋਈ 6 ਨਗ ਇੱਧਰ ਸੀ, 6-7 ਨਗ, ਤੇ ਕੋਈ ਇੱਧਰ 5-6 ਨਗ, ਠੀਕ ਹੈ ਜੀ।
ਹਾਂ ਹਾਂ
ਕੋਈ 11 12 12 13 ਨਗ ਜਿਹੜੇ ਆਪਾਂ ਤੁਹਾਡੇ ਨਾਲ ਜਿਹੜੇ ਬਿਲਕੁਲ ਸਾਂਝੇ ਕਰਤੇ ਆ, ਠੀਕ ਆ ਜੀ।
ਹਾਂ ਹਾਂ।
ਤੇ ਬਾਕੀ ਆਓ, ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ, ਜਿਹੜਾ ਵੀ ਤੁਹਾਨੂੰ ਪਸ਼ੂ ਪਸੰਦ ਆਉਂਦਾ। ਤੇ ਝੰਡੇ ਨੰਬਰ ਇੱਕ ਬੋਲ ਦਈਏ ਵੀਰ।
ਨੰਬਰ ਹੈਗਾ ਵੀਰ ਜੀ 98724 39717, ਤੇ ਦੂਜਾ ਨੰਬਰ ਹੈਗਾ 82647 ਤੇ 20068।
ਆ ਆ ਆ
ਪਿੰਡ ਵੀਰ ਜੀ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨਜ਼ਦੀਕ ਆਪਾਂ ਗ੍ਰੈਂਡ ਕੈਰੋਂ ਪੈਲਸ ਆ, ਉਹਦੀ ਭਾਵੇਂ ਕੋਈ ਵੀਰ ਜੀ ਲੋਕੇਸ਼ਨ ਲਾ ਲੇ, ਤੇ ਬਿਲਕੁਲ ਆਪਣੇ ਉਹ ਲਾਗੋਂ ਸੜਕ ਜਾਂਦੀ ਚੜ੍ਹਦੇ ਨੂੰ ਵੀਰ ਜੀ, ਦਬਾਬੀਆਂ ਦੀਆਂ ਬਾਈਕਾਂ, ਸ਼ਹੀਦ ਬਾਬਾ ਗੁਣੀਆਂ ਜੀ ਦਾ ਬੋਰਡ ਵੀ ਲੱਗਾ ਉੱਥੇ।
ਆ ਆ ਆ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਤੇ ਜਿਸ ਤਰ੍ਹਾਂ ਮਰਜ਼ੀ ਵੀਰ ਜੀ ਆਪਣੇ ਗ੍ਰੈਂਡ ਕੈਰੋਂ ਤੋਂ 2 ਕਿਲੋਮੀਟਰ ਆਪਣੀਆਂ ਬਾਈਕਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਝੰਡਾ। ਤੇ ਪਸ਼ੂ ਦੋਸਤੋ ਵੱਡੀ ਗਿਣਤੀ ਦੇ ਵਿੱਚ ਅੱਜ ਮੌਜੂਦ ਆ ਵੀਰ ਦੇ ਕੋਲ। ਜਿਹੜੇ ਵੀਰ ਨੂੰ ਜਿਹੜਾ ਵੀ ਨਗ ਪਸੰਦ ਆਊਗਾ ਤੇ ਪਿੰਡ ਕੈਰੋਂ ਵਿਜ਼ਿਟ ਕਰਨੀ ਹੈ ਤੁਸੀਂ। ਲੋਕੇਸ਼ਨ ਪੂਰਾ ਐਡਰੈਸ ਤੁਹਾਨੂੰ ਪੂਰਾ ਕਨਫਰਮ ਕਰਾ ਹੀ ਦਿੱਤਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।